ਹਾਂਜੀ, ਕੀ ਹਾਲ ਚਾਲ ਦੋਸਤੋ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਤੁਹਾਨੂੰ ਪਤਾ ਕਿ ਰੋਜ਼ ਨਵੀਂ ਕਹਾਣੀ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ, ਤੁਹਾਡੇ ਕਮੈਂਟਸ ਵੀ ਵਧੀਆ ਆਉਂਦੇ ਨੇ। ਤਾਂ ਐਵੇਂ ਹੀ ਇੱਕ ਅੱਜ ਰਾਜੇ ਦੀ ਕਹਾਣੀ ਲੈ ਕੇ ਆਏ ਹਾਂ ਆਪਾਂ। ਪੁਰਾਤਨ ਸਮੇਂ ਦਾ ਟਾਈਮ ਹੈ, ਇੱਕ ਰਾਜਾ ਅਜਿਹਾ ਰਾਜਾ ਹੁੰਦਾ ਹੈ ਜਿਹੜਾ ਕਿ ਇੱਕ ਲੜਕੀ ਦੇ ਨਾਲ ਰੋਜ਼ਾਨਾ ਵਿਆਹ ਕਰਦਾ ਹੈ ਤੇ ਦੂਸਰੇ ਦਿਨ ਜਿਹੜਾ ਉਹ ਲੜਕੀ ਦਾ ਕਤਲ ਕਰ ਦਿੰਦਾ, ਮਤਲਬ ਮਾਰ ਦਿੰਦਾ। ਅਜਿਹਾ ਕਿਉਂ ਹੁੰਦਾ? ਇਹ ਰਾਜੇ ਦੇ ਇੱਕ ਰਾਜ ਵਿੱਚ ਕਾਫੀ ਮਹੀਨਿਆਂ ਤੋਂ ਜਿਹੜੀ ਇਹ ਪ੍ਰਜਾ ਵਿੱਚ ਚੱਲ ਰਹੀ ਹੈ ਰੀਤ, ਤੇ ਉਹ ਰਾਜੇ ਦੀ ਜਿਹੜੀ ਗੱਲ ਆ ਨਾ, ਉਹ ਕੋਈ ਨਹੀਂ ਟਾਲ ਸਕਦਾ, ਕਿਉਂਕਿ ਰਾਜਾ ਉਸ ਚੀਜ਼ ਦਾ ਹੁਕਮ ਦਿੰਦਾ ਤੇ ਜਿਹੜਾ ਵਜ਼ੀਰ ਆ ਉਸ ਹੁਕਮ ਦੀ ਪਾਲਣਾ ਕਰਦਾ ਹੋਇਆ ਰੋਜ਼ ਇੱਕ ਨਵੀਂ ਲੜਕੀ ਨੂੰ ਲੈ ਕੇ ਆਉਂਦਾ। ਉਹਦੇ ਨਾਲ ਰਾਜੇ ਦਾ ਇੱਕ ਦਿਨ ਪਹਿਲਾਂ ਵਿਆਹ ਕੀਤਾ ਜਾਂਦਾ ਤੇ ਦੂਜੇ ਦਿਨ ਫਿਰ ਉਹਨੂੰ ਫਾਂਸੀ ਦੇ ਦਿੱਤੀ ਜਾਂਦੀ ਆ। ਹੁਣ ਆਪਾਂ ਇਹ ਕਹਾਣੀ ਸੁਣਾਂਗੇ। ਕਹਾਣੀ ਸੁਣਨ ਤੋਂ ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ ਕਿ ਰਾਜਾ ਅਜਿਹਾ ਕਰਦਾ ਕਿਉਂ ਆ। ਉਹ ਰਾਜੇ ਦਾ ਕੁਝ ਸਾਲ ਪਹਿਲਾਂ ਇੱਕ ਵਿਆਹ ਹੋਇਆ ਹੁੰਦਾ ਤੇ ਉਹ ਰਾਜਾ ਜਿਹੜਾ ਕਿ ਆਪਣੀ ਰਾਣੀ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੁੰਦਾ, ਪ੍ਰੇਮ ਕਰਦਾ ਹੁੰਦਾ, ਉਹ ਆਪਦੀ ਪਸੰਦੀ ਦੀ ਰਾਣੀ ਨਾਲ ਵਿਆਹ ਕਰਵਾਉਂਦਾ। ਤੇ ਇੱਕ ਦਿਨ ਉਹ ਸ਼ਿਕਾਰ ਖੇਡਣ ਗਿਆ ਹੁੰਦਾ, ਉਹ ਰਾਣੀ ਦੀ ਹਰ ਰੀਝ, ਡਿਮਾਂਡ, ਚਾਅ ਪੂਰਾ ਕਰਦਾ ਤੇ ਉਹ ਸ਼ਿਕਾਰ ਖੇਡਣ ਜਾਂਦਾ ਤਾਂ ਉਹਨੂੰ ਨਾ ਅਕਸਰ ਜਿਹੜੇ ਲੋਕ ਆ, ਪਰਜਾ ਉਹਦੀ, ਉਹਨੂੰ ਕਹਿੰਦੇ ਰਹਿੰਦੇ ਆ ਕਿ ਰਾਜਾ, ਤੂੰ ਰਾਣੀ ਨੂੰ ਇਕੱਲੀ ਨਾ ਛੱਡ ਕੇ ਜਾਇਆ ਕਰ। ਲੇਕਿਨ ਰਾਜਾ ਜਿਹੜਾ ਨਾ ਉਹ ਰਾਣੀ ਤੇ ਇੰਨਾ ਜ਼ਿਆਦਾ ਵਿਸ਼ਵਾਸ ਕਰਦਾ ਹੁੰਦਾ ਕਿ ਉਹ ਰਾਣੀ ਨੂੰ ਕਦੇ ਵੀ ਉਹਦੇ ਤੇ ਕੋਈ ਪਾਬੰਦੀ ਲਾਉਣਾ ਨਹੀਂ ਚਾਹੁੰਦਾ, ਕਿਉਂਕਿ ਉਹ ਉਹਨੂੰ ਦਿਲੋਂ ਪਸੰਦ ਕਰਦਾ ਤੇ ਉਹ ਚਾਹੁੰਦਾ ਹੈ ਕਿ ਰਾਣੀ ਆ ਜਿਹੜੀ ਉਹਨੂੰ ਕੋਈ ਤਕਲੀਫ ਨਾ ਆਵੇ, ਉਹਨੂੰ ਹਰ ਤਰ੍ਹਾਂ ਦੀ ਖੁਸ਼ੀ ਮਿਲੇ ਮੇਰੇ ਵੱਲੋਂ। ਤਾਂ ਉਹ ਰਾਜਾ ਇਸੇ ਕਰਕੇ ਉਹ ਰਾਣੀ ਨੂੰ ਕਿਤੇ ਵੀ ਨਾਲ ਨਹੀਂ ਲੈ ਕੇ ਜਾਂਦਾ, ਕਹਿੰਦਾ ਕਿ ਮੈਂ ਉਹਨੂੰ ਆਜ਼ਾਦ ਰਹਿਣਾ ਛੱਡਣਾ ਚਾਹੁੰਦਾ। ਲੇਕਿਨ ਜਦੋਂ ਹੀ ਰਾਜਾ ਸ਼ਿਕਾਰ ਖੇਡ ਕੇ ਜਾਂ ਕਿਤੇ ਘੁੰਮ ਫਿਰ ਕੇ ਵਾਪਸ ਆਉਂਦਾ ਤਾਂ ਉਦੋਂ ਫੇਰ ਉਹਨੂੰ ਲੋਕ ਉਹੀ ਗੱਲ ਕਹਿੰਦੇ ਆ। ਇੱਕ ਵਾਰ ਕੀ ਹੁੰਦਾ ਕਿ ਰਾਜਾ ਨਾ ਉਹਨਾਂ ਲੋਕਾਂ ਦੀ ਗੱਲ ਤੇ ਗੌਰ ਕਰਦਾ ਤੇ ਉਹ ਕਹਿੰਦਾ ਹੈ ਕਿ ਉਹ ਆਪਦੇ ਰਾਜ ਭਾਗ ਦੇ ਵਿੱਚ ਨਾ ਬੜੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਸੱਦਦਾ ਤੇ ਕਹਿੰਦਾ ਕਿ ਤੁਸੀਂ ਮੈਨੂੰ ਇਹ ਗੱਲ ਕਿਉਂ ਕਹਿੰਦੇ ਹੋ ਕਿ ਰਾਜਾ, ਤੂੰ ਰਾਣੀ ਨੂੰ ਇਕੱਲੀ ਨਾ ਛੱਡ ਕੇ ਜਾਇਆ ਕਰ? ਤਾਂ ਉਦੋਂ ਕੋਈ ਵੀ ਲੋਕਾਂ ਵਿੱਚੋਂ ਕੋਈ ਵੀ ਬੰਦਾ ਖੜਾ ਹੋ ਕੇ ਨਹੀਂ ਬੋਲਦਾ ਕਿ ਇਹ ਗੱਲ ਆ ਜਾਂ ਇਹ ਬਾਤ ਆ, ਹਨਾ, ਕਿਉਂਕਿ ਰਾਜੇ ਦਾ ਦਬਦਬਾ ਇੰਨਾ ਹੁੰਦਾ ਰਾਜ ਦੇ ਵਿੱਚ ਕਿ ਆਮ ਜਿਹੜੀ ਪਰਜਾ ਨਾ ਉਹ ਕੰਬਦੀ ਹੁੰਦੀ ਆ। ਉਹ ਰਾਜੇ ਨਾਲ ਕੋਈ ਵਿਚਾਰ ਵਟਾਂਦਰਾ ਸਿੱਧੇ ਤੌਰ ਤੇ ਨਹੀਂ ਕਰ ਸਕਦੇ ਹੁੰਦੇ, ਜਾਂ ਤਾਂ ਉਹ ਕਿਸੇ ਕਰਿੰਦੇ ਦੇ ਰਾਹੀਂ ਜਾਂ ਫਿਰ ਵਜ਼ੀਰਾਂ ਦੇ ਰਾਹੀਂ। ਤਾਂ ਲੋਕ ਜਿਹੜੇ ਆ ਪਾਸੇ-ਪਾਸੇ ਇਹ ਗੱਲਾਂ ਜ਼ਰੂਰ ਰਾਜੇ ਤੱਕ ਪਹੁੰਚਾਉਂਦੇ ਸੀ, ਪਰ ਸਾਹਮਣੇ ਕੋਈ ਨਹੀਂ ਬੋਲਿਆ। ਹੁਣ ਰਾਜਾ ਨਾ ਫੇਰ ਜਾਣ ਲੱਗਦਾ ਤਾਂ ਉਹਨੂੰ ਫੇਰ ਬਾਹਰੋਂ ਵਜ਼ੀਰ ਇਹ ਕਹਿੰਦੇ ਆ ਕਿ ਮਹਾਰਾਜ ਜੀ, ਬਾਹਰਲੇ ਲੋਕ ਇਹ ਕਹਿ ਰਹੇ ਆ ਕਿ ਤੁਸੀਂ ਰਾਣੀ ਨੂੰ ਘਰ ਨਾ ਛੱਡ ਕੇ ਜਾਇਆ ਕਰੋ। ਰਾਜਾ ਕਹਿੰਦਾ, ਠੀਕ ਆ।
ਉਹ ਕਹਿੰਦਾ ਕਿ ਚੱਲ ਇਸ ਵਾਰ ਨਾ ਮੈਂ ਮੰਨ ਲੈਨਾ ਵੀ ਲੋਕ ਕਿਉਂ ਕਹਿੰਦੇ। ਉਹ ਕਹਿੰਦਾ ਕਿ ਮੈਂ ਰਾਣੀ ਨੂੰ ਬਾਹਰ ਤਾਂ ਨਹੀਂ ਆਪਦੇ ਨਾਲ ਲੈ ਕੇ ਜਾਊਂਗਾ, ਕਿਉਂਕਿ ਉਹਨੂੰ ਬਾਹਰ ਜਾਣਾ ਪਸੰਦ ਨਹੀਂਗਾ, ਲੇਕਿਨ ਮੈਂ ਉਹਨਾਂ ਦੀ ਗੱਲ ਤੇ ਖਰਾ ਜ਼ਰੂਰ ਉਤਰੂੰਗਾ। ਜਦੋਂ ਰਾਜਾ ਨਾ ਰਾਣੀ ਨੂੰ ਕਹਿ ਜਾਂਦਾ ਕਿ ਮੈਂ 15 ਦਿਨ ਦੇ ਲਈ ਸ਼ਿਕਾਰ ਖੇਡਣ ਚੱਲਿਆ, ਤਾਂ ਰਾਣੀ ਕਹਿੰਦੀ ਆ ਠੀਕ ਆ ਜੀ। ਤਾਂ ਰਾਜਾ ਚਲਾ ਜਾਂਦਾ ਤੇ ਰਾਜਾ ਤੀਜੇ ਦਿਨ ਨਾ ਉੱਥੋਂ ਵਾਪਸ ਆ ਜਾਂਦਾ। ਉਹਨੂੰ ਰਾਹ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ। ਤੇ ਜਦੋਂ ਰਾਜਾ ਵਾਪਸ ਆਉਂਦਾ ਤਾਂ ਉਹ ਦੇਖਦਾ ਹੈ ਕਿ ਜਿਹੜੀ ਰਾਣੀ ਆ, ਉਹ ਜਿਹੜੇ ਰਾਜੇ ਦੇ ਗੁਲਾਮ ਨੇ, ਮਤਲਬ ਜਿਹੜੇ ਕਿ ਕੋਈ ਕੈਦੀ ਨੇ, ਉਹ ਉਹਨਾਂ ਦੇ ਨਾਲ ਨਾ ਆਪਦੇ ਪਲੰਘ ਤੇ, ਬੈੱਡ ਤੇ, ਆਪਦੇ ਕਮਰੇ ਦੇ ਵਿੱਚ ਰੰਗਰਲੀਆਂ ਮਨਾ ਰਹੀ ਆ। ਜਦੋਂ ਰਾਜਾ ਅਚਾਨਕ ਆਉਂਦਾ ਤਾਂ ਰਾਣੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਰਾਜੇ ਦੀ ਤਾਂ ਦੁਨੀਆ ਹੀ ਪਲਟ ਜਾਂਦੀ ਆ, ਕਿਉਂਕਿ ਉਹ ਰਾਣੀ ਤੇ ਇੰਨਾ ਜ਼ਿਆਦਾ ਭਰੋਸਾ ਵਿਸ਼ਵਾਸ ਕਰਦਾ ਸੀ ਕਿ ਲੋਕਾਂ ਦੀਆਂ ਗੱਲਾਂ ਵੀ ਉਹਨੂੰ ਫਜ਼ੂਲ ਲੱਗਦੀਆਂ ਸੀ। ਜਦੋਂ ਉਹ ਆਪਦੇ ਅੱਖੀਂ ਉਹ ਚੀਜ਼ ਵੇਖਦਾ ਨਾ, ਤਾਂ ਉਦੋਂ ਰਾਜੇ ਨੂੰ ਜ਼ਮੀਨ ਵੇਲ ਨਹੀਂ ਦਿੰਦੀ ਤੇ ਉਹ ਆਪਦੇ ਆਪ 'ਚ ਬਹੁਤ ਜ਼ਿਆਦਾ ਦੁਖੀ ਹੁੰਦਾ ਤੇ ਆਪਦੇ ਆਪ ਨੂੰ ਨਾ ਮਾਰਨ ਦੀ ਕੋਸ਼ਿਸ਼ ਕਰਦਾ। ਪਰ ਜਦੋਂ ਹੀ ਉਹ ਅਜਿਹੀ ਕੋਈ ਕੋਸ਼ਿਸ਼ ਕਰਦਾ ਤੇ ਜਿਹੜਾ ਇੱਕ ਵਜ਼ੀਰ ਹੁੰਦਾ ਨਾ, ਉਹ ਬਹੁਤ ਜ਼ਿਆਦਾ ਨੇੜੇ ਹੁੰਦਾ ਰਾਜੇ ਦੇ। ਤਾਂ ਵਜ਼ੀਰ ਉਹਨੂੰ ਕਹਿੰਦਾ ਕਿ ਮਹਾਰਾਜ, ਕੋਈ ਗੱਲ ਨਹੀਂ, ਤੁਸੀਂ ਆਪਦਾ ਰਾਜ ਭਾਗ ਕਿਉਂ ਛੱਡਣਾ, ਆਪਣਾ ਪੀੜ੍ਹੀਆਂ ਪੁਰਖਿਆਂ ਦਾ ਰਾਜ ਆ, ਤੁਹਾਨੂੰ ਅਜਿਹੀਆਂ ਨਿੱਕੀਆਂ ਗੱਲਾਂ ਦਿਲ ਤੇ ਨਹੀਂ ਲਾਉਣੀਆਂ ਚਾਹੀਦੀਆਂ, ਤੁਹਾਨੂੰ ਕਿਤੇ ਰਾਣੀਆਂ ਦੀ ਕਮੀ ਆ, ਤੁਹਾਨੂੰ ਬਹੁਤ ਸਾਰੀਆਂ ਰਾਣੀਆਂ ਮਿਲ ਜਾਣਗੀਆਂ। ਪਰ ਰਾਜਾ ਕਹਿੰਦਾ ਕਿ ਇਹ ਰਾਣੀ ਤੋਂ ਮੈਂ ਸਭ ਕੁਝ ਵਾਰਿਆ ਸੀ, ਪਰ ਇਹਨੇ ਮੇਰੀ ਇੱਜ਼ਤ ਮਿੱਟੀ ਵਿੱਚ ਰੋਲ ਦਿੱਤੀ। ਤਾਂ ਇਸੇ ਤਰ੍ਹਾਂ ਰਾਜਾ ਸਾਰਾ ਦਿਨ ਚੁੱਪ ਰਹਿੰਦਾ ਤੇ ਸ਼ਾਮ ਨੂੰ ਜਦੋਂ ਰਾਣੀ ਨਾਲ ਉਹ ਆਪਦੇ ਕਮਰੇ ਵਿੱਚ ਜਾਂਦਾ ਤੇ ਰਾਜਾ ਉਹ ਰਾਣੀ ਦਾ ਕਤਲ ਕਰ ਦਿੰਦਾ, ਰਾਣੀ ਨੂੰ ਮਾਰ ਦਿੰਦਾ। ਸਵੇਰੇ ਉੱਠ ਕੇ ਉਹਦੀ ਲਾਸ਼ ਨੂੰ ਰਫਾ ਦਫਾ ਕਰਕੇ ਦਫਨਾਇਆ ਜਾਂਦਾ ਤੇ ਰਾਜਾ ਕਹਿੰਦਾ ਕਿ ਇਹ ਰਾਣੀ ਦੀ ਮੌਤ ਤੇ ਪਰਜਾ ਵਿੱਚੋਂ ਕੋਈ ਵੀ ਬੰਦਾ ਰੋਵੇਗਾ ਨਹੀਂ, ਕਿਉਂਕਿ ਅੱਜ ਮੇਰੇ ਦਿਲ ਦਿਮਾਗ ਤੋਂ ਬੋਝ ਹਲਕਾ ਹੋ ਗਿਆ ਕਿ ਜਿਹੜੀ ਔਰਤ ਨੂੰ ਮੈਂ ਜ਼ਿੰਦਗੀ ਦੀ ਹਰ ਖੁਸ਼ੀ ਦੇਣਾ ਚਾਹੁੰਦਾ ਸੀ, ਉਹ ਔਰਤ ਨੇ ਮੇਰੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ, ਮੇਰਾ ਸਕੂਨ ਸਭ ਕੁਝ ਖੋਹ ਲਿਆ। ਉਸ ਦਿਨ ਤੋਂ ਉਹ ਰਾਣੀ ਦੀ ਮੌਤ ਹੋ ਜਾਂਦੀ ਆ ਤੇ ਰਾਜਾ ਬਹੁਤ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗ ਜਾਂਦਾ ਤੇ ਉਹਦੇ ਦਿਮਾਗ ਵਿੱਚ ਔਰਤਾਂ ਪ੍ਰਤੀ ਆ ਜਿਹੜੀ ਨਫ਼ਰਤ ਇੰਨੀ ਜ਼ਿਆਦਾ ਹੋ ਜਾਂਦੀ ਆ ਕਿ ਉਹ ਕਿਸੇ ਵੀ ਔਰਤ ਤੇ ਯਕੀਨ ਨਹੀਂ ਕਰ ਪਾਉਂਦਾ ਤੇ ਉਹ ਹਰ ਟਾਈਮ ਇਹ ਕਹਿੰਦਾ ਕਿ ਔਰਤ ਬੇਵਫਾ ਹੁੰਦੀ ਆ, ਔਰਤ ਨੂੰ ਜ਼ਿੰਦਗੀ ਵਿੱਚ ਜਗ੍ਹਾ ਨਹੀਂ ਦੇਣੀ ਚਾਹੀਦੀ। ਰਾਜਾ ਇੰਨਾ ਜ਼ਿਆਦਾ ਭਾਵੁਕ ਹੁੰਦਾ ਹੈ ਕਿ ਉਹ ਰੋਜ਼ ਸ਼ਾਮ ਨੂੰ ਨਾਲੇ ਤਾਂ ਇੱਕ ਨਵੀਂ ਕੁੜੀ ਨਾਲ ਵਿਆਹ ਕਰਦਾ ਹੈ ਤੇ ਨਾਲੇ ਰੋਂਦਾ ਹੈ ਤੇ ਦੂਜੇ ਦਿਨ ਨਾਲੇ ਉਹ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ। ਇਸੇ ਕਰਕੇ ਉਹ ਇਹ ਚਾਹੁੰਦਾ ਵੀ ਆ ਕਿ ਮੈਂ ਵਿਆਹ ਵੀ ਕਰਾਂ, ਮੈਂ ਜ਼ਿੰਦਗੀ ਨੂੰ ਵੀ ਮਾਣਾਂ, ਪਰ ਉਹ ਇਹ ਚਾਹੁੰਦਾ ਕਿ ਮੈਂ ਆਪਦੀ ਜ਼ਿੰਦਗੀ ਵਿੱਚ ਇੱਕ ਪੱਕੇ ਤੌਰ ਤੇ ਕਿਸੇ ਵੀ ਰਾਜਕੁਮਾਰੀ ਨੂੰ, ਰਾਣੀ ਨੂੰ ਨਹੀਂ ਰੱਖੂੰਗਾ, ਕਿਉਂਕਿ ਕੋਈ ਵੀ ਔਰਤ ਯਕੀਨ ਕਰਨ ਦੇ ਕਾਬਿਲ ਨਹੀਂ ਆ। ਇੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਆ। ਰਾਜਾ ਜਿਹੜਾ ਵਿਆਹ ਕਰਾ ਕੇ ਕੁੜੀ ਨੂੰ ਆਪਦੇ ਮਹਿਲਾਂ 'ਚ ਲਿਆਉਂਦਾ, ਉਹਦੇ ਨਾਲ ਰਾਤ ਸਪੈਂਡ ਕਰਨ ਤੋਂ ਬਾਅਦ ਦੂਜੇ ਦਿਨ ਉਹਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਜਾਂ ਜਲਾਦਾਂ ਤੋਂ ਕਤਲ ਕਰਵਾ ਦਿੱਤਾ ਜਾਂਦਾ। ਹੁਣ ਇਸੇ ਤਰ੍ਹਾਂ ਜਿਹੜੇ ਲੋਕ ਆ ਨਾ, ਉਹਨਾਂ ਵਿੱਚ ਬੜਾ ਡਰ ਪਿਆ ਹੁੰਦਾ। ਆਸ-ਪਾਸ ਦੇ ਲੋਕਾਂ ਦਾ ਇਹ ਨਹੀਂ ਪਤਾ ਹੁੰਦਾ ਕਿ ਵਜ਼ੀਰ ਨੇ ਕਿਹਦੀ ਕੁੜੀ ਵੱਲ ਜਾ ਕੇ ਉਂਗਲ ਕਰ ਦੇਣੀ ਆ ਕਿ ਇਹ ਕੁੜੀ ਚਾਹੀਦੀ ਆ ਰਾਜੇ ਲਈ। ਇੱਕ ਦਿਨ ਕੀ ਹੁੰਦਾ ਕਿ ਬਹੁਤ ਸਾਰੀ ਪਰਜਾ ਇਕੱਠੀ ਹੋਈ ਹੁੰਦੀ ਆ। ਉਹ ਪਰਜਾ ਦੇ ਵਿੱਚ ਨਾ ਇੱਕ ਦਿਨ ਜਿਹੜੇ ਵਜ਼ੀਰ ਹੁੰਦਾ, ਉਹਦੀ ਖੁਦ ਦੀ ਬੇਟੀ ਹੁੰਦੀ ਆ 18 ਸਾਲ ਦੀ, ਤੇ ਉਹ ਬਹੁਤ ਸੋਹਣੀ ਸੁਨੱਖੀ ਹੁੰਦੀ ਆ। ਜਦੋਂ ਉਹਦੀ ਖੁਦ ਦੀ ਬੇਟੀ ਲੋਕਾਂ ਦੀਆਂ ਬੇਟੀਆਂ ਦੇ ਦਰਦ ਵੇਂਹਦੀ ਆ ਨਾ, ਲੋਕ ਰੋਂਦੇ ਆਪਦੀਆਂ ਬੱਚੀਆਂ ਨੂੰ ਬਚਾਉਣ ਦੀ ਖਾਤਰ, ਤਾਂ ਉਹ ਭਰੀ ਪੰਚਾਇਤ ਵਿੱਚੋਂ, ਭਰੀ ਪਰਜਾ ਵਿੱਚੋਂ ਉੱਠ ਕੇ ਕਹਿੰਦੀ ਹੈ ਕਿ ਪਿਤਾ ਜੀ, ਮੈਂ ਰਾਜੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਲੇਕਿਨ ਵਜ਼ੀਰ ਕਹਿੰਦਾ ਕਿ ਤੈਨੂੰ ਸੱਚਾਈ ਨਹੀਂ ਪਤਾ ਕਿ ਪੁੱਤਰੀ, ਮੈਂ ਤੈਨੂੰ ਕਿੰਨਾ ਪਿਆਰ ਕਰਦਾ, ਪਰ ਤੈਨੂੰ ਰਾਜੇ ਦੀ ਸੱਚਾਈ ਨਹੀਂ ਪਤਾ ਕਿ ਅੱਜ ਵਿਆਹ ਕਰਾਏਂਗੀ ਤਾਂ ਕੱਲ੍ਹ ਨੂੰ ਤੈਨੂੰ ਮਾਰ ਦਿੱਤਾ ਜਾਏਗਾ। ਲੇਕਿਨ ਉਹ ਵਜ਼ੀਰ ਦੀ ਬੇਟੀ ਕਹਿੰਦੀ ਆ ਕਿ ਫਿਰ ਕਿੱਡੀ ਕੁ ਗੱਲ ਆ ਪਿਤਾ ਜੀ, ਜਿਹੜੀਆਂ ਰੋਜ਼ ਮਰਦੀਆਂ ਨੇ ਉਹ ਵੀ ਤਾਂ ਲੋਕਾਂ ਦੀਆਂ ਧੀਆਂ ਹੀ ਨੇ, ਉਹਨਾਂ ਦੇ ਵੀ ਮਾਂ ਪਿਓ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦੀਆਂ ਵੀ ਰੀਝਾਂ ਹੁੰਦੀਆਂ ਨੇ, ਜ਼ਿੰਦਗੀ ਹੁੰਦੀ ਆ, ਪਰ ਮੇਰੀ ਇਹ ਜਿੱਦ ਆ ਕਿ ਮੈਂ ਰਾਜੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਵਜ਼ੀਰ ਉਹਨੂੰ ਬੜਾ ਸਮਝਾਉਂਦਾ, ਪਰ ਉਹ ਨਹੀਂ ਮੰਨਦੀ। ਉਹ ਕਹਿੰਦੀ ਆ ਕਿ ਜੇ ਤੁਸੀਂ ਮੇਰਾ ਰਾਜੇ ਨਾਲ ਵਿਆਹ ਨਾ ਕੀਤਾ, ਮੈਂ ਆਤਮ ਹੱਤਿਆ ਕਰ ਲਵਾਂਗੀ। ਹੁਣ ਰਾਜਾ ਕਹਿੰਦਾ ਕਿ ਜੇ ਮੈਂ ਵਿਆਹ ਕਰ ਦੇਵਾਂਗਾ, ਹੋ ਸਕਦਾ ਮੇਰੀ ਬੱਚੀ ਦੀ ਇੱਛਾ ਪੂਰੀ ਹੋ ਜਾਵੇ, ਜੇ ਮੈਂ ਨਾ ਕੀਤਾ, ਹੋ ਸਕਦਾ ਇੱਛਾ ਮਨ 'ਚ ਲੈ ਕੇ ਆਤਮ ਹੱਤਿਆ ਕਰ ਲਵੇ। ਵਜ਼ੀਰ ਮਜਬੂਰ ਹੋ ਜਾਂਦਾ ਤੇ ਦੂਜੇ ਦਿਨ ਰਾਜਾ ਜਿਹੜਾ ਇੱਕ ਨਵੀਂ ਕੁੜੀ ਦੀ ਡਿਮਾਂਡ ਕਰਦਾ ਤੇ ਵਜ਼ੀਰ ਉਸ ਕੋਲ ਜਾਂਦਾ ਤੇ ਜਾ ਕੇ ਕਹਿੰਦਾ ਕਿ ਮਹਾਰਾਜ, ਮੇਰੀ ਬੇਟੀ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਰਾਜਾ ਕਹਿੰਦਾ, ਅੱਛਾ। ਰਾਜਾ ਕਹਿੰਦਾ, ਉਹਨੂੰ ਸੱਚ ਨਹੀਂ ਪਤਾ? ਵਜ਼ੀਰ ਕਹਿੰਦਾ, ਜੀ ਪਤਾ ਸੱਚ, ਸੱਚ ਕਰਕੇ ਉਹ ਵਿਆਹ ਕਰਾਉਣਾ ਚਾਹੁੰਦੀ ਆ, ਕਿਉਂਕਿ ਉਹ ਕਹਿੰਦੀ ਆ ਕਿ ਆਮ ਕੁੜੀਆਂ ਦੀ ਵੀ ਮੌਤ ਹੋ ਰਹੀ ਹੈ ਤੇ ਮੈਂ ਵੀ ਉਹਨਾਂ ਕੁੜੀਆਂ ਵਿੱਚੋਂ ਇੱਕ ਹੀ ਆ। ਰਾਜਾ ਹਾਂ ਕਰ ਦਿੰਦਾ। ਰਾਜਾ ਕਹਿੰਦਾ ਕਿ ਜੋ ਹੁਕਮ, ਮੈਨੂੰ ਮਨਜ਼ੂਰ ਆ, ਕੋਈ ਗੱਲ ਨਹੀਂ, ਜੇ ਤੁਹਾਡੀ ਬੱਚੀ ਤਿਆਰ ਆ ਤਾਂ ਮੈਂ ਉਹਦੇ ਨਾਲ ਵਿਆਹ ਕਰਨ ਲਈ ਤਿਆਰ ਆ। ਵਜ਼ੀਰ ਸਵੇਰੇ ਉੱਠ ਕੇ ਰੋਂਦਾ, ਆਪਦੀ ਬੱਚੀ ਨੂੰ ਪਿਆਰ ਕਰਦਾ, ਤਿਆਰ ਕਰਕੇ ਪਿਆਰ ਕਰਦਾ ਹੋਇਆ ਉੱਚੀ ਉੱਚੀ ਰੋ ਕੇ ਕਹਿੰਦਾ ਕਿ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਤੈਨੂੰ ਖੁਦ ਮਾਰਨ ਲਈ ਹੱਥੀਂ ਤਿਆਰ ਕਰਾਂਗਾ। ਤਾਂ ਉਹ ਕਹਿੰਦੀ ਹੈ ਕਿ ਪਿਤਾ ਜੀ, ਮੈਨੂੰ ਇਸ ਕੀਤੀ ਕਰਾਈ ਤੇ ਕੋਈ ਅਫਸੋਸ ਨਹੀਂ ਆ।
ਤਿਆਰ ਹੋ ਕੇ ਉਹ ਵਿਆਹ ਲਈ ਰਾਜੇ ਦੇ ਮਹਿਲਾਂ ਵਿੱਚ ਚਲੀ ਜਾਂਦੀ ਆ। ਰਾਜੇ ਨਾਲ ਵਿਆਹ ਰਚਾਇਆ ਜਾਂਦਾ। ਤਾਂ ਸ਼ਾਮ ਨੂੰ ਜਦੋਂ ਵਿਆਹ ਹੋ ਜਾਂਦਾ ਤਾਂ ਰਾਜਾ ਉਸ ਨਾਲ ਆਪਣੇ ਜਿਹੜੇ ਕਮਰੇ ਦੇ ਵਿੱਚ ਪਲੰਘਾਂ ਤੇ ਜਾਂਦਾ। ਤਾਂ ਉੱਥੇ ਜਾ ਕੇ ਉਹ ਜਿਹੜੀ ਰਾਜਕੁਮਾਰੀ ਉਹ ਬਹੁਤ ਸੋਹਣੀ ਹੁੰਦੀ ਆ ਤੇ ਜਿਹੜਾ ਰਾਜਾ ਉਹਦਾ ਵੀ ਧਿਆਨ ਪੂਰਾ ਉਹ ਰਾਜਕੁਮਾਰੀ ਦੇ ਵੱਲ ਹੋ ਜਾਂਦਾ ਤੇ ਉਹ ਛੋਟੀਆਂ-ਛੋਟੀਆਂ ਗੱਲਾਂ ਕਰਨੀਆਂ ਸ਼ੁਰੂ ਕਰਦੀ ਆ। ਲੇਕਿਨ ਰਾਜਾ ਉਸ ਨੂੰ ਕਹਿੰਦਾ ਹੈ ਕਿ ਤੂੰ ਇਹ ਬੁਝਾਰਤਾਂ ਗੱਲਾਂ ਮੈਨੂੰ ਕਿਉਂ ਸੁਣਾ ਰਹੀ ਆ? ਉਹ ਕਹਿੰਦੀ ਕਿ ਮੈਂ ਸੁਣਾ ਰਹੀ ਹਾਂ ਕਿ ਤੁਸੀਂ ਅੱਜ ਦੀ ਰਾਤ ਮੇਰੇ ਸ਼ੌਹਰ ਹੋ, ਮਤਲਬ ਮੇਰੇ ਪਤੀ ਹੋ, ਤੇ ਇੱਕ ਪਤੀ ਇੱਕ ਪਤਨੀ ਦੀਆਂ ਗੱਲਾਂ ਜ਼ਰੂਰ ਸੁਣਨਾ ਪਸੰਦ ਕਰਦਾ, ਕਿਉਂਕਿ ਅੱਜ ਸਾਡੇ ਵਿਆਹ ਦਾ ਪਹਿਲਾ ਤੇ ਅਖੀਰਲਾ ਦਿਨ ਆ। ਰਾਜਾ ਕਹਿੰਦਾ, ਅੱਛਾ। ਉਹ ਕਹਿੰਦੀ ਕਿ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਮੈਂ ਜੋ ਵੀ ਗੱਲ ਬੋਲਾਂ ਉਹਨੂੰ ਵਾਜਾਤ ਜਾਣ ਦਿਓ, ਇਗਨੋਰ ਕਰੋ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਮੇਰੇ ਕੋਲ ਤਾਂ ਅੱਜ ਦੀ ਰਾਤ ਆ ਤੇ ਮੇਰੀਆਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋ। ਲੇਕਿਨ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਆਪਦੇ ਵੱਲੋਂ, ਮੈਂ ਆਪਦੀ ਜਾਨ ਬਚਾਉਣ ਦੀ ਜਾਂ ਆਪਦੇ ਆਪ ਨੂੰ ਬਚਾਉਣ ਦੀ ਤੁਹਾਡੇ ਨਾਲ ਕੋਈ ਗੱਲ ਨਹੀਂ ਸ਼ੇਅਰ ਕਰੂੰਗੀ, ਕਿਉਂਕਿ ਮੈਨੂੰ ਪਤਾ ਕਿ ਮੇਰੇ ਨਾਲ ਜੋ ਕੱਲ੍ਹ ਨੂੰ ਹੋਣਾ ਉਹ ਹੋ ਕੇ ਹੀ ਰਹਿਣਾ। ਪਰ ਮੈਂ ਇਹ ਕੋਸ਼ਿਸ਼ ਕਰੂੰਗੀ ਕਿ ਤੁਸੀਂ ਅੱਜ ਦੀ ਰਾਤ ਮੇਰੇ ਨਾਲ ਮੈਂ ਜੋ ਕਹਾਂ ਉਹ ਗੱਲਾਂ ਸੁਣੋ। ਰਾਜਾ ਕਹਿੰਦਾ, ਠੀਕ ਆ। ਹੁਣ ਰਾਜਾ ਉਹਦੇ ਨਾਲ ਬੈਠ ਕੇ ਗੱਲਾਂ ਸੁਣ ਰਿਹਾ ਉਸ ਰਾਜਕੁਮਾਰੀ ਦੀਆਂ, ਕਿਉਂਕਿ ਉਹ ਇਸ ਟਾਈਮ ਰਾਜਕੁਮਾਰੀ ਆ, ਰਾਜੇ ਦੀ ਪਤਨੀ ਆ। ਤਾਂ ਉਹ ਕਹਿੰਦੀ ਆ ਕਿ ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਕੋਈ ਕਵਿਤਾ, ਕੋਈ ਗੀਤ, ਕੋਈ ਕਿੱਸਾ ਸੁਣਾ ਸਕਦੀ ਹਾਂ। ਰਾਜੇ ਨੂੰ ਜ਼ਿਆਦਾਤਰ ਇਹ ਚੀਜ਼ਾਂ ਪਸੰਦ ਨਹੀਂ ਹੁੰਦੀਆਂ ਤੇ ਰਾਜਾ ਕਹਿੰਦਾ ਕਿ ਨਹੀਂ। ਉਹ ਕਹਿੰਦੀ ਕਿ ਹਜ਼ੂਰ, ਮੇਰੀ ਤੁਹਾਡੇ ਮੂਹਰੇ ਬੇਨਤੀ ਆ ਕਿ ਜੇ ਤੁਸੀਂ ਚਾਹੋ ਤਾਂ ਮੈਂ ਤਾਂ ਸੁਣਾਉਂਗੀ। ਰਾਜਾ ਕਹਿੰਦਾ, ਠੀਕ ਆ, ਤੂੰ ਸੁਣਾ ਦੇ, ਕੋਈ ਗੱਲ ਨਹੀਂ। ਉਹ ਇੱਕ ਕਿੱਸਾ ਸੁਣਾਉਣਾ ਸ਼ੁਰੂ ਕਰਦੀ ਆ। ਉਹ ਕਹਿੰਦੀ ਕਿ ਇੱਕ ਨਾ ਮਿਹਨਤੀ ਆਦਮੀ ਹੁੰਦਾ। ਉਹ ਮਿਹਨਤੀ ਆਦਮੀ ਦੇ ਦੋ ਬੱਚੇ ਹੁੰਦੇ ਆ, ਇੱਕ ਬੇਟਾ ਤੇ ਇੱਕ ਬੇਟੀ। ਉਹਦੀ ਜਿਹੜੀ ਪਤਨੀ ਹੁੰਦੀ ਆ ਉਹ ਉਹਦੇ ਨਾਲ ਬਹੁਤ ਪਿਆਰ ਕਰਦੀ ਹੁੰਦੀ ਆ। ਦੋਨਾਂ ਜੀਆਂ ਦਾ ਬਹੁਤ ਮੋਹ ਪਿਆਰ ਹੁੰਦਾ। ਕਹਿੰਦੇ ਕਿ ਉਹ ਇੱਕ ਵਾਰ ਨਾ ਮਿਹਨਤੀ ਆਦਮੀ ਲੱਕੜਾਂ ਕੱਟਣ ਲਈ ਕਿਸੇ ਜੰਗਲ ਵਿੱਚ ਜਾਂਦਾ। ਜਦੋਂ ਉਹ ਲੱਕੜਾਂ ਕੱਟਣ ਲਈ ਜਾਂਦਾ ਨਾ, ਤਾਂ ਉੱਥੋਂ ਉਸ ਨੂੰ ਜਮਦੂਤ ਘੇਰ ਲੈਂਦਾ। ਉਹ ਜਮਦੂਤ ਉਸ ਨੂੰ ਮਾਰਨ ਦੇ ਲਈ ਉਹਦੇ ਸਾਹਮਣੇ ਆਉਂਦਾ ਤੇ ਜਿਹੜਾ ਉਹ ਮਿਹਨਤੀ ਆਦਮੀ ਆ ਨਾ, ਉਹ ਜਮਦੂਤ ਨੂੰ ਪੁੱਛਦਾ ਕਿ ਤੂੰ ਕੌਣ ਆ ਤੇ ਕਿਵੇਂ ਆਇਆ? ਜਮਦੂਤ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਧਰਮਰਾਜ ਨੇ ਭੇਜਿਆ, ਮੈਂ ਤੈਨੂੰ ਮਾਰਨ ਲਈ ਆਇਆ। ਲੇਕਿਨ ਉਹ ਜਿਹੜਾ ਆਦਮੀ ਆ, ਮਿਹਨਤੀ ਆਦਮੀ, ਉਹ ਕਹਿੰਦਾ ਹੈ ਕਿ ਮਹਾਰਾਜ, ਮੇਰੀ ਨਾ ਘਰ ਵਿੱਚ ਮੇਰੀ ਪੁੱਤਰੀ ਦੀ ਸ਼ਾਦੀ ਰੱਖੀ ਹੋਈ ਆ ਤੇ ਮੇਰਾ ਛੋਟਾ ਜਿਹਾ ਬੇਟਾ ਵੀ ਆ ਤੇ ਮੇਰੀ ਜਿਹੜੀ ਪਤਨੀ ਆ ਨਾ, ਉਹਨੂੰ ਸਿਰਫ ਮੇਰਾ ਹੀ ਸਹਾਰਾ ਤੇ ਉਹਨਾਂ ਦਾ ਤਿੰਨਾਂ ਜਾਣਿਆਂ ਦਾ ਮੈਂ ਹੀ ਸਹਾਰਾ, ਤੇ ਮੈਂ ਚਾਹੁੰਦਾ ਨਾ ਕਿ ਮੈਂ ਆਪਦੀ ਬੇਟੀ ਦਾ ਵਿਆਹ ਕਰ ਦੇਵਾਂ ਆਪਦੇ ਹੱਥੀਂ, ਫਿਰ ਚਾਹੇ ਤੁਸੀਂ ਜਦੋਂ ਮਰਜ਼ੀ ਮੈਨੂੰ ਲੈ ਜਿਓ। ਤੇ ਜਮਦੂਤ ਕਹਿੰਦਾ, ਨਾ ਭਾਈ, ਐਂ ਤਾਂ ਹਰ ਕੋਈ ਟਾਈਮ ਮੰਗ ਲੂਗਾ। ਕਹਿੰਦਾ, ਮੈਨੂੰ ਤਾਂ ਹੁਕਮ ਹੈ, ਮੈਂ ਤਾਂ ਤੈਨੂੰ ਅੱਜ ਲੈਣ ਆਇਆ। ਲੇਕਿਨ ਜਿਹੜਾ ਮਿਹਨਤੀ ਆਦਮੀ ਆ ਨਾ, ਉਹ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਤੇ ਉਹ ਕਹਿੰਦਾ ਨਾ ਕਿ ਜੋ ਵੀ ਤੁਸੀਂ ਕਹੋਗੇ ਮੈਂ ਤੁਹਾਡੀ ਉਹੀ ਗੱਲ ਮੰਨਾਂਗਾ, ਪਰ ਮਹਾਰਾਜ ਅੱਜ ਮੈਨੂੰ ਬਖਸ਼ ਦਿਓ, ਤੁਸੀਂ ਮੈਨੂੰ ਸਿਰਫ 10 ਦਿਨ ਦਾ ਟਾਈਮ ਦਿਓ, ਕਿਉਂਕਿ ਜਿਹੜੀ ਮੇਰੀ ਧੀ ਆ ਉਹਦਾ ਨਾ 5 ਦਿਨ ਨੂੰ ਵਿਆਹ, ਮੈਂ ਉਹਦਾ ਵਿਆਹ ਹੱਥੀਂ ਰਚਾਉਣਾ ਚਾਹੁੰਦਾ, ਮੈਂ ਉਹ ਪੁੰਨਦਾਨ ਕਰਨਾ ਚਾਹੁੰਦਾ। ਹੁਣ ਜਿਹੜਾ ਜਮਦੂਤ ਆ ਉਹ ਵੀ ਉਹਦੀ ਧੀ ਦੇ ਮਾਮਲੇ 'ਚ ਨਾ ਨਿਮ ਜਾਂਦਾ ਤੇ ਉਹ ਕਹਿੰਦਾ ਕਿ ਠੀਕ ਆ। ਉਹ ਕਹਿੰਦਾ ਲੇਕਿਨ ਪਰ ਮੈਂ ਤੇਰੇ ਨਾਲ ਇੱਕ ਵਾਅਦਾ ਕਰਨਾ ਚਾਹੁੰਦਾ ਕਿ ਤੂੰ 10 ਦਿਨਾਂ ਨੂੰ ਇੱਥੇ ਹੀ ਵਾਪਸ ਆਏਂਗਾ। ਉਹ ਕਹਿੰਦਾ ਹਾਂਜੀ, ਮੈਂ ਇੱਥੇ ਹੀ ਆਊਂਗਾ, ਲੇਕਿਨ ਜੇ ਮੈਂ ਨਾ ਵੀ ਆਇਆ ਤੇ ਬੇਸ਼ੱਕ ਤੁਸੀਂ ਮੇਰੇ ਸਾਰੇ ਪਰਿਵਾਰ ਨੂੰ ਲੈ ਜਿਓ। ਜਮਦੂਤ ਕਹਿੰਦਾ ਕਿ ਹਾਂ, ਮੈਂ ਤੇਰੇ ਨਾਲ ਇਹ ਵਾਅਦਾ ਕਰਦਾ ਕਿ ਜੇ ਤੂੰ ਨਾ ਆਇਆ ਤਾਂ ਤੇਰੀਆਂ ਅੱਖਾਂ ਸਾਹਮਣੇ ਪਹਿਲਾਂ ਤੇਰਾ ਪਰਿਵਾਰ ਖਤਮ ਕੀਤਾ ਜਾਊਗਾ। ਤਾਂ ਉਹ ਕਹਿੰਦਾ ਠੀਕ ਆ। ਉੱਥੋਂ ਚਲਾ ਜਾਂਦਾ, ਆਪਦੇ ਘਰ ਨੂੰ ਵਾਪਸ ਜਾਂਦਾ। ਘਰ ਵਾਪਸ ਜਦੋਂ ਜਾਂਦਾ ਤੇ ਜਿਹੜਾ ਉਹਦਾ ਬੇਟਾ ਹੁੰਦਾ ਨਾ ਛੋਟਾ ਜਿਹਾ, ਉਹ ਗੇਟ ਵਿੱਚ ਖੜਾ ਹੁੰਦਾ ਤੇ ਉਹ ਜਾਂਦਿਆਂ ਸਾਰ ਹੀ ਆਪਦੇ ਪਿਓ ਦੀਆਂ ਲੱਤਾਂ ਨੂੰ ਚੁੰਬੜ ਜਾਂਦਾ। ਉੱਧਰੋਂ ਉਹਦੀ ਧੀ ਆ ਜਿਹੜੀ, ਉਹ ਬੜੀ ਖੁਸ਼ ਹੁੰਦੀ ਆ ਵੀ ਮੇਰੇ ਪਾਪਾ ਆ ਗਏ, ਮੇਰੇ ਪਿਤਾ ਜੀ ਆ ਗਏ। ਪਤਨੀ ਦੀ ਤਾਂ ਕੋਈ ਖੁਸ਼ੀ ਦਾ ਟਿਕਾਣਾ ਹੀ ਨਹੀਂ ਰਹਿ ਜਾਂਦਾ। ਪਤਨੀ ਇੰਨੀ ਜ਼ਿਆਦਾ ਖੁਸ਼ ਹੁੰਦੀ ਆ ਕਿ ਖੁਸ਼ੀ ਦੇ ਉੱਚੀ ਉੱਚੀ ਹੰਝੂ ਡੇਗਣ ਲੱਗ ਜਾਂਦੀ ਆ ਕਿ ਤੁਸੀਂ ਆ ਗਏ ਵਾਪਸ, ਤੁਸੀਂ ਇੰਨਾ ਟਾਈਮ ਕਾਹਤੋਂ ਲਾਇਆ ਹੈ? ਤਾਂ ਉਸ ਟਾਈਮ ਉਹ ਦੇਖਦਾ ਕਿ ਮੇਰੇ ਪਰਿਵਾਰ ਨੂੰ ਮੇਰੀ ਕਿੰਨੀ ਲੋੜ ਆ, ਪਰ ਉਹ ਜਮਦੂਤ ਦਾ ਵਾਅਦਾ ਵੀ ਯਾਦ ਰੱਖਦਾ ਕਿ ਮੈਨੂੰ 10 ਦਿਨ ਨੂੰ ਉੱਥੇ ਬੁਲਾਇਆ। ਪਤਨੀ ਗੱਲਾਂ ਕਰਦੀ ਕਰਦੀ ਕਹਿੰਦੀ ਆ ਕਿ ਮੈਂ ਤੁਹਾਡੇ ਲਈ ਖਾਣਾ ਲਗਾ ਦੇਵਾਂ? ਕਹਿੰਦਾ ਨਹੀਂ, ਅੱਜ ਮੈਨੂੰ ਭੁੱਖ ਨਹੀਂ। ਉਹ ਕਹਿੰਦੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਆ? ਕਹਿੰਦਾ ਕੁਛ ਨਹੀਂ, ਇਸ ਤਰ੍ਹਾਂ ਤਾਂ ਨਹੀਂ ਮੈਂ ਕਰ ਰਿਹਾ, ਪਰ ਮੈਨੂੰ ਕੁਛ ਅਜੀਬ ਲੱਗ ਰਿਹਾ। ਉਹ ਆਪਦੀ ਪਤਨੀ ਨਾਲ ਗੱਲਾਂ ਕਰਦਾ, ਕਹਿੰਦਾ ਕਿ ਜੇ ਮੈਨੂੰ ਪਰਮਾਤਮਾ ਨੇ ਲੈ ਜਾਣਾ ਹੋਵੇ ਤਾਂ ਤੇਰੇ ਕੋਲੇ ਜਿਹੜੇ ਗਹਿਣੇ ਗੱਟੇ, ਸੋਨਾ ਸੱਪਾ ਸਾਰਾ ਕੁਛ ਹੈ ਨਾ, ਇਹਨੂੰ ਤੂੰ ਸੰਭਾਲ ਕੇ ਰੱਖੀਂ ਤੇ ਮੇਰੀ ਧੀ ਦਾ ਵਿਆਹ ਕਰ ਦੇਵੀਂ। ਉਹ ਕਹਿੰਦੀ ਤੁਸੀਂ ਇਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ, ਮੇਰੇ ਲਈ ਤਾਂ ਸੋਨਾ ਸੱਪਾ, ਗਹਿਣੇ ਗੱਟੇ ਸਾਰਾ ਕੁਝ ਤੁਸੀਂ ਮੇਰੇ ਹੀ ਹੋ, ਮੇਰੇ ਲਈ ਸਭ ਕੁਝ ਤੁਸੀਂ ਹੋ, ਮੇਰੇ ਲਈ ਸੋਨਾ ਮੈਟਰ ਨਹੀਂ ਕਰਦਾ ਗਾ, ਇਹ ਗਹਿਣੇ ਮੈਟਰ ਨਹੀਂ ਕਰਦੇ ਗੇ। ਲੇਕਿਨ ਉਹ ਫੇਰ ਇਹੀ ਗੱਲ ਵਾਰ-ਵਾਰ ਕਹਿ ਰਿਹਾ। ਉਹ ਕਹਿੰਦੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਤੇ ਉਹ ਕਹਿੰਦਾ ਨਹੀਂ, ਮੈਂ ਵੈਸੇ ਹੀ ਕਹਿ ਰਿਹਾ ਤੈਨੂੰ। ਉਹਦੀ ਪਤਨੀ ਆ ਜਿਹੜੀ ਨਾ, ਉਸਦਾ ਵੱਧ ਤੋਂ ਵੱਧ ਖਿਆਲ ਰੱਖਣਾ ਸ਼ੁਰੂ ਕਰ ਦਿੰਦੀ ਆ ਕਿ ਮੇਰੇ ਪਤੀ ਨੂੰ ਨਾ ਕੋਈ ਦਿਮਾਗੀ ਤੌਰ ਤੇ ਪਰੇਸ਼ਾਨੀ ਹੋ ਗਈ ਜਾਂ ਕੋਈ ਗੱਲ ਸਤਾ ਰਹੀ ਆ। ਉਹ ਹਰ ਟਾਈਮ ਉਹਦੇ ਨਾਲ ਨਾਲ ਰਹਿਣਾ ਪਸੰਦ ਕਰਦੀ ਆ ਤੇ ਉਹ ਇੰਨਾ ਧਿਆਨ ਰੱਖਦੀ ਆ ਕਿ ਰਾਤ ਨੂੰ ਖੁਦ ਸੌਂਦੀ ਨਹੀਂ, ਉਹਦਾ ਮੱਥਾ ਸਾਫ਼ ਕਰਦੀ ਰਹਿੰਦੀ ਆ, ਕਿਉਂਕਿ ਉਹਨੂੰ ਸੁਪਨੇ ਦੇ ਵਿੱਚ ਵੀ ਉਹ ਡਰਾਉਣੇ ਸੁਪਨੇ, ਤਰੇਲੀਆਂ ਆ ਰਹੀਆਂ। ਤੇ ਉਹ ਨਾ ਆਪ ਖਾਣਾ ਪੀਣਾ ਸਾਰਾ ਕੁਝ ਭੁੱਲ ਜਾਂਦੀ ਆ ਆਪਦੇ ਪਤੀ ਨੂੰ ਵੇਖ ਕੇ ਕਿ ਇਹ ਉਦਾਸ ਕਿਉਂ ਆ। ਤਾਂ ਉਹ 5 ਦਿਨਾਂ ਬਾਅਦ ਉਹਨਾਂ ਦੀ ਧੀ ਦਾ ਜਿਹੜਾ ਵਿਆਹ ਦਾ ਦਿਨ ਆ ਜਾਂਦਾ। ਉਸ ਦਿਨ ਨਾ ਉਹਦੀ ਧੀ ਦੀ ਡੋਲੀ ਤੁਰਨ ਵਾਲੀ ਹੁੰਦੀ ਆ, ਹੱਥੀਂ ਵਿਆਹ ਰਚਾ ਦਿੰਦਾ ਉਹ ਆਦਮੀ।
ਧੀ ਦੀ ਡੋਲੀ ਤੁਰਦੀ ਆ, ਤਾਂ ਧੀ ਦੀ ਡੋਲੀ ਤੁਰਨ ਸਮੇਂ ਨਾ ਉਹਦੀ ਪਤਨੀ ਰੋਂਦੀ ਨਹੀਂ, ਕਿਉਂਕਿ ਉਹਨੂੰ ਪਤਾ ਕਿ ਜੇ ਮੈਂ ਰੋਈ ਤਾਂ ਮੇਰੇ ਘਰ ਵਾਲੇ ਦਾ ਜਿਹੜਾ ਸੁਭਾਅ ਉਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਦਾ ਹੋ ਚੁੱਕਾ, ਉਹ ਡਾਵਾਂਡੋਲ ਹੋ ਚੁੱਕਾ ਤੇ ਇਹਦੇ ਤੇ ਦਿਮਾਗੀ ਟੈਨਸ਼ਨ ਜ਼ਿਆਦਾ ਵੱਧ ਸਕਦੀ ਆ। ਉਹ ਆਪਦੇ ਆਪ ਨੂੰ ਅੰਦਰ ਸਮੇਟ ਕੇ ਨਾ ਆਪਦੇ ਪਤੀ ਦਾ ਧਿਆਨ ਰੱਖਦੀ ਆ। ਲੇਕਿਨ ਉਹਦਾ ਪਤੀ ਸ਼ਾਮ ਨੂੰ ਕਹਿੰਦਾ ਕਿ ਅੱਜ ਆਪਣੀ ਬੱਚੀ ਘਰੋਂ ਗਈ ਆ, ਤੂੰ ਰੋਈ ਕਿਉਂ ਨਹੀਂ? ਉਹ ਕਹਿੰਦੀ ਕਿ ਬੱਚੀ ਤਾਂ ਗਈ ਆ, ਆਪਣੇ ਘਰੋਂ ਗਈ ਆ, ਉਹ ਆਪਦੇ ਘਰ ਗਈ ਆ, ਲੇਕਿਨ ਮੈਂ ਨਹੀਂ ਚਾਹੁੰਦੀ ਕਿ ਮੇਰੇ ਰੋਣ ਨਾਲ ਤੁਹਾਡੀ ਸਿਹਤ ਤੇ ਅਸਰ ਪਵੇ, ਤੁਸੀਂ ਬਿਮਾਰ ਪਵੋ। ਤਾਂ ਮੈਨੂੰ ਇਹ ਗੱਲ ਦੀ ਚਿੰਤਾ ਸੀ ਕਿ ਮੇਰੇ ਰੋਣ ਨਾਲ ਤੁਸੀਂ ਦੁਖੀ ਨਹੀਂ ਹੋਣੇ ਚਾਹੀਦੇ। ਤਾਂ ਉਹ ਆਪਦੀ ਪਤਨੀ ਨੂੰ ਗਲ ਨਾਲ ਲਾ ਲੈਂਦਾ ਵੀ ਤੂੰ ਮੇਰਾ ਇੰਨਾ ਧਿਆਨ ਰੱਖ ਰਹੀ ਆ। ਲੇਕਿਨ ਹੁਣ ਉਹਦੇ ਦਿਨ ਨੇੜੇ ਆਉਂਦੇ ਜਾਂਦੇ ਆ, ਹੁਣ 2 ਦਿਨ ਹੋਰ ਲੰਘ ਜਾਂਦੇ ਆ, ਸਿਰਫ 2 ਦਿਨ ਬਚਦੇ ਆ 10 ਦਿਨਾਂ ਵਿੱਚ। ਇੱਕ ਦਿਨ ਉਹ ਜਾਣ ਤੋਂ ਪਹਿਲਾਂ ਨਾ ਸੁੱਤਾ ਹੁੰਦਾ ਤੇ ਰਾਤ ਨੂੰ ਉਹਨੂੰ ਅਜਿਹਾ ਡਰਾਉਣਾ ਸੁਪਨਾ ਆਉਂਦਾ। ਉਹ ਘਬਰਾ ਕੇ ਉੱਠਦਾ ਤੇ ਉੱਠ ਕੇ ਤੇ ਆਪਦੀ ਪਤਨੀ ਨੂੰ ਕਹਿੰਦਾ ਕਿ ਮੈਂ ਕਿੱਥੇ ਆ? ਉਹ ਕਹਿੰਦੀ ਕਿ ਕੀ ਗੱਲ ਹੋ ਗਈ, ਤੁਹਾਨੂੰ ਪਸੀਨਾ ਕਿਉਂ ਆ ਗਿਆ, ਤੁਸੀਂ ਇੰਨਾ ਕਿਉਂ ਡਰ ਗਏ? ਉਹ ਕਹਿੰਦਾ ਕਿ ਇਹ ਪਸੀਨਾ ਨਹੀਂ ਆ, ਇਹ ਮੌਤ ਦਾ ਖੌਫ ਆ। ਕਹਿੰਦੀ, ਮੌਤ ਦਾ ਖੌਫ? ਕਹਿੰਦਾ, ਹਾਂ, ਇਹ ਮੌਤ ਦਾ ਖੌਫ ਆ ਜਿਹੜਾ ਮੈਨੂੰ ਵਾਰ-ਵਾਰ ਡਰਾ ਰਿਹਾ। ਉਹ ਕਹਿੰਦੀ, ਇਹ ਤੁਸੀਂ ਕੀ ਬੋਲ ਰਹੇ ਹੋ? ਫਿਰ ਉਹ ਸਾਰੀ ਗੱਲ ਦੱਸਦਾ ਹੈ ਕਿ ਇਸ ਤਰ੍ਹਾਂ ਜਦੋਂ ਮੈਂ ਲੱਕੜਾਂ ਲੈਣ ਗਿਆ ਸੀ ਨਾ, ਮੈਨੂੰ ਜਮਦੂਤ ਮਿਲਿਆ ਸੀ ਤੇ ਮੈਨੂੰ 10 ਦਿਨ ਦਾ ਟਾਈਮ ਮਿਲਿਆ ਵਾ। ਉਹਦੀ ਪਤਨੀ ਕਹਿੰਦੀ ਕਿ ਇਹ ਗੱਲ ਤੁਸੀਂ ਕਿਉਂ ਕਹਿ ਰਹੇ ਹੋ, ਇਹ ਗੱਲ ਝੂਠ ਹੋ ਸਕਦੀ। ਉਹ ਕਹਿੰਦਾ, ਨਹੀਂ, ਮੈਨੂੰ ਤੇਰੇ ਸਿਰ ਦੀ ਸਹੁੰ ਵੀ ਇਹ ਗੱਲ ਸੱਚ ਆ। ਤੇ ਕਹਿੰਦਾ ਹੈ ਕਿ ਮੈਨੂੰ ਸ਼ੀਸ਼ਾ ਲਿਆ ਕੇ ਦੇ, ਮੈਂ ਆਪਦਾ ਮੂੰਹ ਦੇਖਣਾ ਕਿ ਮੈਂ ਕਿਸ ਤਰ੍ਹਾਂ ਮੌਤ ਤੋਂ ਡਰ ਰਿਹਾ। ਉਹ ਕਹਿੰਦੀ ਕਿ ਨਹੀਂ, ਮੈਂ ਤੁਹਾਨੂੰ ਸ਼ੀਸ਼ਾ ਲਿਆ ਕੇ ਨਹੀਂ ਦੇ ਸਕਦੀ, ਤੁਹਾਨੂੰ ਮੌਤ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਤੁਸੀਂ ਉੱਥੇ ਜਾਣਾ ਹੀ ਨਹੀਂ। ਉਹ ਕਹਿੰਦਾ ਕਿ ਨਹੀਂ, ਮੇਰਾ ਉਸ ਨਾਲ ਇੱਕ ਵਾਅਦਾ ਹੋਇਆ ਵਾ, ਨਹੀਂ ਤਾਂ ਉਹ ਆਪਣੇ ਸਾਰੇ ਪਰਿਵਾਰ ਨੂੰ ਖਤਮ ਕਰ ਦੂ, ਮੈਨੂੰ ਉੱਥੇ ਜਾਣਾ ਹੀ ਪੈਣਾ। ਤਾਂ ਉਹਦੀ ਪਤਨੀ ਕਹਿੰਦੀ ਆ, ਠੀਕ ਆ, ਤੁਸੀਂ ਜਾਣਾ ਨਾ ਤਾਂ ਮੈਂ ਵੀ ਤੁਹਾਡੇ ਨਾਲ ਚੱਲੂੰਗੀ, ਕਿ ਮੈਂ ਜਮਦੂਤ ਅੱਗੇ ਬੇਨਤੀ ਕਰੂੰਗੀ ਕਿ ਮੇਰੇ ਪਤੀ ਦੀ ਥਾਂ ਤੇ ਮੈਨੂੰ ਲੈ ਜਾਓ। ਲੇਕਿਨ ਉਹ ਕਹਿੰਦਾ ਹੈ ਕਿ ਜੇ ਮਾਂ ਮਰ ਜਾਵੇ ਨਾ ਤੇ ਬੱਚੇ ਰੁਲ ਜਾਂਦੇ ਆ, ਜੇ ਪਿਤਾ ਮਰ ਜਾਵੇ ਨਾ ਤੇ ਮਾਂ ਜਿਹੜੀ ਉਹ ਪਿਤਾ ਬਣ ਕੇ ਬੱਚੇ ਪਾਲ ਲੈਂਦੀ ਆ, ਪਰ ਤੈਨੂੰ ਮਰਨ ਦੀ ਕੋਈ ਲੋੜ ਨਹੀਂ, ਮੈਂ ਮਰਨਾ ਚਾਹੁੰਦਾ। ਲੇਕਿਨ ਉਹਦੀ ਪਤਨੀ ਉਹਦੇ ਪੈਰ ਫੜ ਕੇ ਬਹਿ ਜਾਂਦੀ ਆ ਕਿ ਨਹੀਂ, ਮੈਂ ਨਾਲ ਹੀ ਜਾਵਾਂਗੀ। ਉਹ ਕਹਿੰਦਾ ਕਿ ਨਹੀਂ, ਮੈਂ ਤੁਹਾਨੂੰ ਨਹੀਂ ਲੈ ਕੇ ਜਾਵਾਂਗਾ। ਤੇ ਉਹ ਦੋਨਾਂ ਜੀਆਂ ਵਿੱਚ ਇੰਨੀ ਜ਼ਿਆਦਾ ਬਹਿਸਬਾਜ਼ੀ ਹੋ ਜਾਂਦੀ ਆ ਕਿ ਪਤਨੀ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਆ। ਤਾਂ ਉਸ ਟਾਈਮ ਉਹ ਜਿਹੜਾ ਆਦਮੀ ਆ ਮਜ਼ਦੂਰ, ਉਹ ਦਰਵਾਜ਼ਾ ਲੌਕ ਕਰਕੇ ਉੱਥੋਂ ਚਲਾ ਜਾਂਦਾ ਜਮਦੂਤ ਦੇ ਕੋਲ।
ਜਦੋਂ ਜਮਦੂਤ ਕੋਲ ਜਾਂਦਾ, ਅੱਗੇ ਜਮਦੂਤ ਖੜਾ ਹੁੰਦਾ ਜੰਗਲ ਵਿੱਚ, ਤਾਂ ਉਹ ਕਹਿੰਦਾ, ਲਓ ਜੀ, ਮੈਂ ਆਪਦੇ ਵਾਅਦੇ ਤੇ ਖਰਾ ਉਤਰਿਆ ਤੇ ਮੈਂ ਪਹੁੰਚ ਗਿਆ, ਹੁਣ ਤੁਸੀਂ ਮੈਨੂੰ ਲਿਜਾ ਸਕਦੇ ਹੋ। ਤੇ ਜਮਦੂਤ ਉਸ ਨੂੰ ਕਹਿੰਦਾ ਹੈ ਕਿ ਤੂੰ ਇਹ ਗੱਲ ਕਿਉਂ ਕਹਿ ਰਿਹਾ? ਤੇ ਉੱਥੇ ਇਹ ਗੱਲ ਕਹਾਣੀ ਸੁਣਾਉਂਦੇ ਸੁਣਾਉਂਦੇ ਉਹ ਰਾਜਕੁਮਾਰੀ ਚੁੱਪ ਹੋ ਜਾਂਦੀ ਆ। ਚੁੱਪ ਹੁੰਦੀ ਆ ਤਾਂ ਉਹਨੂੰ, ਕਿਉਂਕਿ ਉਸ ਕਹਾਣੀ ਸੁਣਾਉਂਦੇ ਸੁਣਾਉਂਦੇ ਸਵੇਰ ਹੋ ਚੁੱਕੀ ਆ, ਤੇ ਉਸ ਨੂੰ ਰਾਜਾ ਕਹਿੰਦਾ ਕਿ ਇਹ ਰਾਜਕੁਮਾਰੀ, ਅੱਗੇ ਕਹਾਣੀ ਪੂਰੀ ਕਰੋ, ਕੀ ਹੋਇਆ? ਲੇਕਿਨ ਰਾਜਕੁਮਾਰੀ ਕਹਿੰਦੀ ਹੈ ਕਿ ਨਹੀਂ ਮਹਾਰਾਜ, ਮੇਰੀ ਤਾਂ ਰਾਤ ਖਤਮ ਹੋ ਗਈ, ਮੇਰਾ ਤਾਂ ਮੌਤ ਦਾ ਦਿਨ ਆ ਗਿਆ, ਮੈਂ ਇਹ ਕਹਾਣੀ ਨਹੀਂ ਸੁਣਾ ਸਕਦੀ। ਲੇਕਿਨ ਰਾਜਾ ਕਹਿੰਦਾ ਕਿ ਮੈਂ ਕਹਿ ਰਿਹਾ, ਤੁਸੀਂ ਮੈਨੂੰ ਕਹਾਣੀ ਕਿੱਸਾ ਪੂਰਾ ਕਰੋ ਵੀ ਕੀ ਹੋਇਆ, ਅਖੀਰ ਕੀ ਹੋਇਆ, ਕਿਉਂਕਿ ਰਾਜਾ ਬੜੇ ਧਿਆਨ ਨਾਲ ਉਹ ਗੱਲ ਸੁਣ ਰਿਹਾ ਸੀ। ਉਹ ਕਹਿੰਦੀ ਨਹੀਂ, ਲੇਕਿਨ ਰਾਜਾ ਕਹਿੰਦਾ ਕਿ ਮੈਂ ਅੱਜ ਦਾ ਦਿਨ ਤੁਹਾਨੂੰ ਹੋਰ ਮੋਹਲਤ ਦਿੰਨਾ, ਤੁਸੀਂ ਹੋਰ ਜੀ ਸਕਦੇ ਹੋ, ਅੱਜ ਤੁਹਾਨੂੰ ਨਹੀਂ ਮਾਰਿਆ ਜਾਊਗਾ। ਲੇਕਿਨ ਰਾਣੀ ਕਹਿੰਦੀ ਕਿ ਦਿਨ 'ਚ ਤਾਂ ਕਹਾਣੀਆਂ ਨਹੀਂ ਸੁਣਾਈਆਂ ਜਾਂਦੀਆਂ, ਕਹਾਣੀ ਤਾਂ ਰਾਤ ਨੂੰ ਹੀ ਸੁਣਾਈ ਜਾਂਦੀ ਆ। ਤਾਂ ਰਾਜਾ ਕਹਿੰਦਾ ਠੀਕ ਆ, ਮੈਂ ਤੁਹਾਨੂੰ ਇੱਕ ਰਾਤ ਦੀ ਹੋਰ ਮੋਹਲਤ ਦਿੱਤੀ। ਉਹ ਕਹਿੰਦੀ ਠੀਕ ਆ। ਦੂਜੇ ਦਿਨ ਰਾਣੀ ਉੱਠਦੀ ਆ, ਸਵੇਰੇ ਪਾਠ ਪੂਜਾ ਕਰਦੀ ਆ, ਰਾਜੇ ਦੇ ਪੈਰੀ ਹੱਥ ਲਾ ਕੇ ਉਹਦੀ ਇੰਨੀ ਖਿਦਮਤ ਕਰਦੀ ਆ। ਰਾਜਾ ਉਹਨੂੰ ਪੁੱਛਦਾ ਕਿ ਤੁਸੀਂ ਕਿਉਂ ਕਰ ਰਹੇ ਹੋ ਇਹ ਸਭ, ਕਿਉਂ ਮੈਨੂੰ ਭਰਮਾ ਰਹੇ ਹੋ? ਤਾਂ ਰਾਣੀ ਕਹਿੰਦੀ ਆ ਕਿ ਨਹੀਂ, ਮੈਂ ਭਰਮਾ ਨਹੀਂ ਰਹੀ, ਇਹ ਮੇਰਾ ਕਰਤੱਵ ਆ, ਮੈਨੂੰ ਪੂਰਾ ਕਰਨ ਦਿਓ, ਤੁਸੀਂ ਮੇਰੇ ਪਤੀ ਪਰਮੇਸ਼ਰ ਹੋ। ਮੈਂ ਨਹੀਂ ਚਾਹੁੰਦੀ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਤੇ ਕੋਈ ਇਹੋ ਜਿਹਾ ਕਲੰਕ ਲੱਗੇ ਕਿ ਮੈਂ ਆਪਦੇ ਹੋਣ ਵਾਲੇ ਪਤੀ ਪਰਮੇਸ਼ਰ ਵੱਲੋਂ ਕੋਈ ਆਸ਼ੀਰਵਾਦ ਨਹੀਂ ਲੈ ਕੇ ਗਈ ਜਾਂ ਉਹਦੀ ਸੇਵਾ ਨਹੀਂ ਕਰਕੇ ਗਈ। ਮੈਨੂੰ ਤੁਹਾਡੀ ਖਿਦਮਤ ਕਰਨਾ ਪਸੰਦ ਆ। ਉਹ ਸਾਰਾ ਦਿਨ ਰਾਜੇ ਦੇ ਬਸਤਰ ਸੰਭਾਲਣ ਵਿੱਚ, ਕੱਪੜੇ ਸੰਭਾਲਣ ਵਿੱਚ, ਖਾਣ ਪੀਣ ਵਿੱਚ ਧਿਆਨ ਲਾਈ ਰੱਖਦੀ ਆ। ਫਿਰ ਰਾਤ ਆਉਂਦੀ ਆ, ਫਿਰ ਰਾਜਾ ਉਸ ਨੂੰ ਕਹਿੰਦਾ ਹੈ ਕਿ ਰਾਣੀ, ਉਹੀ ਕਿੱਸਾ ਮੈਨੂੰ ਦੁਬਾਰਾ ਤੋਂ ਸੁਣਾ ਕਿ ਕੀ ਹੋਇਆ। ਹੁਣ ਰਾਣੀ ਫਿਰ ਕਿੱਸਾ ਸੁਣਾਉਣਾ ਸ਼ੁਰੂ ਕਰਦੀ ਆ। ਉਹ ਕਹਿੰਦੀ ਆ ਕਿ ਜਦੋਂ ਮਜ਼ਦੂਰ ਆਦਮੀ ਜਮਦੂਤ ਕੋਲ ਖੜਾ ਹੁੰਦਾ ਤਾਂ ਉਹ ਕਹਿੰਦਾ ਕਿ ਮੈਨੂੰ ਤੁਸੀਂ ਲਿਜਾ ਸਕਦੇ ਹੋ, ਲੇਕਿਨ ਜਮਦੂਤ ਕਹਿੰਦਾ ਕਿ ਮੈਂ ਤੇਰੇ ਸਿਰ ਤੇ ਹੀ ਸੀ, ਮੈਂ ਤੇਰੇ ਮਗਰ ਮਗਰ ਫਿਰ ਰਿਹਾ ਸੀ ਕਿ ਤੂੰ ਜੋ ਕੁਛ ਇੱਥੋਂ ਕਹਿ ਕੇ ਨਿਕਲਿਆ ਕਿ ਉਹ ਸੱਚ ਸੀ। ਕਹਿੰਦਾ ਕਿ ਹਾਂ, ਮੈਂ ਤੈਨੂੰ ਪਰਖ ਚੁੱਕਾ ਕਿ ਵਾਕਈ ਤੇਰੀ ਧੀ ਦਾ ਵਿਆਹ ਸੀ, ਤੂੰ ਉਹ ਕਾਰਜ ਕਰਨ ਹੀ ਗਿਆ ਸੀ, ਤੇਰੀ ਪਤਨੀ ਨੂੰ ਤੇਰੀ ਲੋੜ ਸੀ, ਤੇਰਾ ਬੱਚਾ ਤੈਨੂੰ ਉਡੀਕਦਾ ਸੀ, ਲੇਕਿਨ ਮੈਨੂੰ ਹੁਣ ਧਰਮਰਾਜ ਨੇ ਹੁਕਮ ਦਿੱਤਾ ਹੈ ਕਿ ਜਿਸ ਦੀ ਪਤਨੀ ਇੰਨੀ ਆਗਿਆਕਾਰੀ ਆ, ਜਿਸ ਦੀ ਪਤਨੀ ਨੂੰ ਇੰਨੀ ਉਸਦੇ ਪਤੀ ਦੀ ਲੋੜ ਹੈ, ਕਿ ਇਸ ਬੰਦੇ ਦੀ ਉਮਰ ਨੂੰ ਹੋਰ ਵਧਾ ਦਿੱਤਾ ਜਾਵੇ। ਹੁਣ ਮੈਂ ਤੈਨੂੰ ਨਹੀਂ ਲੈ ਕੇ ਜਾਵਾਂਗਾ ਕਿਉਂਕਿ ਮੈਂ ਤੈਨੂੰ ਬਖਸ਼ ਚੁੱਕਾ।
ਉਹ ਕਹਿੰਦਾ ਕਿ ਨਹੀਂ ਮਹਾਰਾਜ, ਤੁਸੀਂ ਮੈਨੂੰ 10 ਦਿਨ ਮੋਹਲਤ ਦੇ ਦਿੱਤੀ ਸੀ, ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਸੀ ਤੁਸੀਂ। ਲੇਕਿਨ ਜਮਦੂਤ ਕਹਿੰਦਾ ਹੈ ਕਿ ਅਜਿਹੇ ਜਿਹੜੇ ਮਨੁੱਖ ਨੇ ਨਾ, ਸੱਚੇ ਸਵਿੱਤਰੇ ਜਾਂ ਅਜਿਹੀਆਂ ਪਤਨੀਆਂ ਨੇ, ਉਹ ਦੁਨੀਆ ਵਿੱਚ ਬਹੁਤ ਘੱਟ ਨੇ, ਜਿਨ੍ਹਾਂ ਦੀ ਬਦੌਲਤ ਚੰਗੇ ਲੋਕਾਂ ਨੂੰ ਦੁਨੀਆ ਤੇ ਨਾਮ ਕਮਾਉਣ ਦਾ ਮੌਕਾ ਮਿਲਦਾ। ਕਹਿੰਦਾ ਕਿ ਦੁਨੀਆ ਤੇ ਚੰਗੇ ਲੋਕ ਤਾਂ ਪਹਿਲਾਂ ਹੀ ਬੜੇ ਘੱਟ ਨੇ, ਤੈਨੂੰ ਲਿਜਾ ਕੇ ਮੈਂ ਹੋਰ ਘਾਟਾ ਨਹੀਂ ਦੁਨੀਆ ਤੇ ਪਾਉਣਾ ਚਾਹੁੰਦਾ। ਤੂੰ ਇੱਥੇ ਰਹਿ, ਸੱਚਾ ਸਵਿੱਤਰਾ ਬਣ ਕੇ ਚੰਗੇ ਕਾਰਜ ਕਰ ਤੇ ਲੋਕਾਂ ਦੀ ਭਲਾਈ ਕਰ। ਉੱਥੋਂ ਉਹ ਉਸ ਨੂੰ ਮਾਫ ਕਰ ਦਿੰਦਾ। ਤੇ ਜਦੋਂ ਰਾਜਾ ਕਿੱਸਾ ਸੁਣਦਾ ਤੇ ਰਾਜਾ ਕਹਿੰਦਾ ਕਿ ਰਾਣੀ, ਕਿੱਸਾ ਤਾਂ ਬਹੁਤ ਸੋਹਣਾ ਸੀਗਾ, ਵਾਕਈ ਚੰਗੇ ਲੋਕਾਂ ਦੀ ਘਾਟ ਆ। ਤਾਂ ਰਾਣੀ ਕਹਿੰਦੀ ਆ ਕਿ ਇਹ ਕਿੱਸੇ ਦਾ ਮਤਲਬ ਕੀ ਸੀ? ਕਿੱਸੇ ਦਾ ਮਤਲਬ ਸੀ ਕਿ ਇੱਕ ਚੰਗੀ ਪਤਨੀ ਇੱਕ ਪਤੀ ਨੂੰ ਮੌਤ ਦੇ ਮੂੰਹ ਚੋਂ ਕੱਢ ਲਿਆਉਂਦੀ ਆ। ਜ਼ਰੂਰੀ ਨਹੀਂ ਕਿ ਸਾਰੀਆਂ ਔਰਤਾਂ ਨੇ ਉਹ ਬੁਰੀਆਂ ਹੁੰਦੀਆਂ ਨੇ। ਇੱਕ ਅਜਿਹੀ ਔਰਤ ਜਿਹਨੂੰ ਆਪਦੇ ਪਤੀ ਤੇ ਪੂਰਾ ਭਰੋਸਾ ਸੀ, ਉਹਨੇ ਉਹਨੂੰ ਮਰਨ ਦੇ ਲਈ ਵੀ ਭੇਜਿਆ, ਉਹਨੇ ਉਹਦੀ 10 ਦਿਨ ਖਿਦਮਤ ਵੀ ਕੀਤੀ ਤੇ ਉਹਦੇ ਤੇ ਭਰੋਸਾ ਵੀ ਕੀਤਾ ਕਿ ਇਹ ਸੱਚ ਬੋਲ ਰਿਹਾ ਹੈ। ਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਹਰ ਔਰਤ ਨੂੰ ਮਾੜੀ ਔਰਤ ਦੇ ਨਜ਼ਰੀਏ ਤੋਂ ਦੇਖੋ, ਕਿਉਂਕਿ ਹਰ ਔਰਤ ਮਾੜੀ ਨਹੀਂ ਹੁੰਦੀ। ਉਹ ਮਜ਼ਦੂਰ ਦੀ ਪਤਨੀ ਇੱਕ ਚੰਗੀ ਔਰਤ ਸੀ ਜਿਹਨੇ ਜਮਦੂਤ ਦੇ ਮੂੰਹ ਚੋਂ ਉਹਨੂੰ ਖੋਹ ਲਿਆਂਦਾ। ਇਸੇ ਤਰ੍ਹਾਂ ਤੁਹਾਨੂੰ ਇਹ ਆਪਦੀ ਗਲਤਫਹਿਮੀ ਅੰਦਰੋਂ ਆਪਣੀ ਪਤਨੀ ਵਾਲੀ ਕੱਢਣੀ ਪਵੇਗੀ। ਪਰ ਰਾਜਾ ਕਹਿੰਦਾ ਹੈ ਕਿ ਨਹੀਂ, ਮੈਂ ਇਹ ਗੱਲ ਨੂੰ ਸਹੀ ਨਹੀਂ ਮੰਨਦਾ। ਉਹ ਕਹਿੰਦੀ ਕਿ ਮਹਾਰਾਜ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਇੱਕ ਕਹਾਣੀ ਮੈਂ ਤੁਹਾਨੂੰ ਹੋਰ ਸੁਣਾਵਾਂ। ਰਾਜਾ ਕਹਿੰਦਾ ਸੁਣਾਓ, ਕਿਉਂਕਿ ਰਾਜੇ ਨੂੰ ਉਹ ਰਾਜਕੁਮਾਰੀ ਰਾਣੀ ਦੇ ਕਿੱਸੇ ਪਸੰਦ ਆ ਰਹੇ ਸੀ। ਉਹ ਕਹਿੰਦੀ ਕਿ ਇੱਕ ਕਹਾਣੀ ਹੋਰ ਆ ਕਿ ਇੱਕ ਬੰਦੇ ਦੇ ਨਾਲ ਚਾਰ ਪਤਨੀਆਂ ਹੁੰਦੀਆਂ ਤੇ ਚਾਰਾਂ ਵਿੱਚੋਂ ਤਿੰਨ ਬੜੀਆਂ ਸੁੰਦਰ ਹੁੰਦੀਆਂ, ਸੋਹਣੀਆਂ ਸੁਨੱਖੀਆਂ, ਤੇ ਜਿਹੜੀ ਚੌਥੀ ਹੁੰਦੀ ਆ ਨਾ, ਉਹ ਬਦਸੂਰਤ ਹੁੰਦੀ ਆ, ਥੋੜੀ ਸਾਂਵਲੇ ਰੰਗ ਦੀ। ਲੇਕਿਨ ਜਿਹੜਾ ਉਹ ਬੰਦਾ, ਉਹ ਰਾਜਾ, ਉਹ ਸਿਰਫ ਚੌਥੀ ਵਾਲੀ ਨੂੰ, ਜਿਹੜੀ ਕਿ ਬਦਸੂਰਤ ਹੁੰਦੀ ਆ ਨਾ, ਉਹਦੇ ਨਾਲ ਜ਼ਿਆਦਾ ਰਹਿਣਾ ਪਸੰਦ ਕਰਦਾ, ਉਹਨੂੰ ਜ਼ਿਆਦਾ ਪਿਆਰ ਕਰਦਾ। ਉਹ ਚਾਰੋਂ ਜਿਹੜੀਆਂ ਦੂਸਰੀਆਂ ਤਿੰਨ ਹੁੰਦੀਆਂ ਨਾ, ਉਹ ਉਹਦੇ ਤੋਂ ਬੜਾ ਜ਼ਿਆਦਾ ਜਲਦੀਆਂ ਨੇ ਕਿ ਇਹਦੇ ਵਿੱਚ ਪਤਾ ਨਹੀਂ ਕੀ ਆ ਕਿ ਰਾਜਾ ਇਹਦੇ ਨਾਲ ਹੀ ਹਰ ਗੱਲ ਸ਼ੇਅਰ ਕਰਦਾ, ਇਹਦੇ ਨਾਲ ਜ਼ਿਆਦਾ ਰਹਿਣਾ ਪਸੰਦ ਕਰਦਾ। ਤਾਂ ਉਹ ਰਾਜਾ ਨਾ, ਉਹ ਰਾਜੇ ਨੂੰ ਸਾਰੇ ਪੁੱਛਦੇ ਆ ਕਿ ਰਾਜਾ, ਤੂੰ ਇਹਦੇ ਨਾਲ ਕਿਉਂ ਜ਼ਿਆਦਾ ਰਹਿਣਾ, ਇਹ ਤਾਂ ਖੂਬਸੂਰਤ ਵੀ ਨਹੀਂ। ਰਾਜਾ ਇੱਕ ਦਿਨ ਸਾਰਿਆਂ ਨੂੰ ਸਮਝਾਉਣ ਲਈ ਨਾ ਆਪਦੇ ਰਾਜ ਭਾਗ ਵਿੱਚ ਨਾ ਬੜੇ ਸਾਰੇ ਹੀਰੇ ਗਹਿਣੇ ਸਾਰਾ ਕੁਛ ਲਿਆ ਕੇ ਰੱਖ ਦਿੰਦਾ। ਜਦੋਂ ਉਹ ਕਹਿੰਦਾ ਨਾ ਕਿ ਉਹਨਾਂ ਨੂੰ ਲੋਕ ਪੁੱਛਦੇ ਆ ਕਿ ਇਹ ਕਿਸ ਲਈ, ਤਾਂ ਉਹ ਕਹਿੰਦਾ ਕਿ ਇਹ ਮੇਰੀਆਂ ਰਾਣੀਆਂ ਲਈ ਮੇਰੇ ਵੱਲੋਂ ਤੋਹਫੇ ਆ।
ਤਾਂ ਜਦੋਂ ਉਹ ਕਹਿੰਦਾ ਤਾਂ ਉਹਦੀਆਂ ਜਿਹੜੀਆਂ ਚਾਰੋਂ ਰਾਣੀਆਂ ਹੁੰਦੀਆਂ ਨਾ, ਉਹ ਚਾਰੋਂ ਵਿੱਚੋਂ ਜਿਹੜੀਆਂ ਤਿੰਨ ਹੁੰਦੀਆਂ ਉਹ ਬਹੁਤ ਸੁੰਦਰ ਹੁੰਦੀਆਂ ਤੇ ਉਹਨਾਂ ਨੂੰ ਗਹਿਣੇ ਪਾਉਣ ਦਾ ਬੜਾ ਸ਼ੌਂਕ ਹੁੰਦਾ। ਤੇ ਉਹ ਭੱਜ ਕੇ ਛੇਤੀ ਦੀ ਨੇ ਉਹ ਗਹਿਣਿਆਂ ਵੱਲ ਜਾਂਦੀਆਂ ਤੇ ਆਪਣੇ ਆਪਣੇ ਗਹਿਣੇ ਚੱਕ ਲੈਂਦੀਆਂ ਜਿਹੜੇ ਉਹਨਾਂ ਨੂੰ ਪਸੰਦ ਹੁੰਦੇ ਆ। ਜਿਹੜੀ ਵਿਚਾਰੀ ਬਦਸੂਰਤ ਹੁੰਦੀ ਆ ਨਾ, ਘੱਟ ਸੋਹਣੀ, ਉਹ ਪਿੱਛੇ ਖੜੀ ਤੇ ਉਹਨੂੰ ਨਾ ਸਾਰੇ ਕਹਿੰਦੇ ਆ ਕਿ ਰਾਜਾ, ਇਹ ਤਾਂ ਤੁਹਾਡੀ ਪਸੰਦੀ ਦੀ ਔਰਤ ਆ, ਇਹ ਪਿੱਛੇ ਕਿਉਂ ਖੜੀ ਆ? ਇਹਨੂੰ ਵੀ ਤੁਸੀਂ ਕਹੋ ਅੱਗੇ ਜਾਵੇ। ਰਾਜਾ ਕਹਿੰਦਾ, ਅੱਜ ਤੱਕ ਤੁਸੀਂ ਮੈਨੂੰ ਇਹੀ ਪੁੱਛਦੇ ਸੀ ਨਾ ਵੀ ਇਹਦੇ ਨਾਲ ਜ਼ਿਆਦਾ ਲਗਾਵ ਕਿਉਂ ਆ? ਕਹਿੰਦਾ, ਇਸ ਕਰਕੇ ਮੈਂ ਤੁਹਾਨੂੰ ਦੱਸਦਾ। ਉਹ ਆਪਦੀ ਰਾਣੀ ਨੂੰ ਕਹਿੰਦਾ ਕਿ ਰਾਣੀ, ਤੂੰ ਜਾ, ਜਾ ਕੇ ਗਹਿਣੇ ਚੱਕ ਆਪਦੀ ਪਸੰਦੀ ਦੇ, ਤੇਰੇ ਲਈ ਵੀ ਆ ਸਭ ਕੁਝ। ਲੇਕਿਨ ਉਹ ਹੱਥ ਜੋੜ ਕੇ ਖੜ ਜਾਂਦੀ ਆ ਕਿ ਮਹਾਰਾਜ, ਮੇਰੇ ਤਾਂ ਗਹਿਣਾ ਤੁਸੀਂ ਹੋ, ਮੇਰੀ ਸਾਰੀ ਜ਼ਿੰਦਗੀ ਦਾ ਗਹਿਣਾ ਤੁਸੀਂ ਹੋ, ਮੈਨੂੰ ਇਹਨਾਂ ਗਹਿਣਿਆਂ ਦੀ ਲੋੜ ਨਹੀਂ, ਇਹ ਗਹਿਣਿਆਂ ਨਾਲ ਮੈਨੂੰ ਕੋਈ ਮਤਲਬ ਨਹੀਂ, ਕਿਉਂਕਿ ਤੁਸੀਂ ਮੇਰੇ ਨਾਲ ਹੋ, ਮੇਰੇ ਲਈ ਬਸ ਇਹੀ ਬਹੁਤ ਆ। ਤਾਂ ਰਾਜਾ ਕਹਿੰਦਾ ਕਿ ਆਹ ਗੱਲ ਤੋਂ ਮੈਂ ਇਹਦੇ ਨਾਲ ਜ਼ਿਆਦਾ ਰਹਿਣਾ ਪਸੰਦ ਕਿਉਂ ਕਰਦਾ, ਕਿਉਂਕਿ ਇਹਨੂੰ ਚੀਜ਼ਾਂ ਵਸਤਾਂ ਨਾਲੋਂ ਮੇਰੀ ਜ਼ਿਆਦਾ ਜ਼ਰੂਰਤ ਆ, ਮੇਰੇ ਤੇ ਜ਼ਿਆਦਾ ਭਰੋਸਾ। ਤੇ ਸਾਰੀ ਪਰਜਾ ਉੱਠ ਕੇ ਹੈਰਾਨ ਹੋ ਜਾਂਦੀ ਆ ਕਿ ਵਾਕਈ ਇਹ ਸੱਚ ਆ। ਤੇ ਜਦੋਂ ਰਾਜਕੁਮਾਰੀ ਇਹ ਕਹਾਣੀ ਰਾਜੇ ਨੂੰ ਸੁਣਾਉਂਦੀ ਆ ਤੇ ਉਹ ਵਾਕਈ ਕਹਿੰਦਾ ਕਿ ਹਰ ਔਰਤ ਇੱਕੋ ਜਿਹੀ ਨਹੀਂ ਹੁੰਦੀ। ਰਾਜਾ ਆਪਣੇ ਮੂੰਹੋਂ ਬੋਲਦਾ ਕਿ ਰਾਣੀ, ਸੱਚਮੁੱਚ ਹਰ ਔਰਤ ਇੱਕੋ ਜਿਹੀ ਨਹੀਂ ਹੁੰਦੀ। ਤਾਂ ਉਹ ਅੱਗੋਂ ਰਾਣੀ ਵੀ ਕਹਿੰਦੀ ਹੈ ਕਿ ਹਾਂਜੀ ਮਹਾਰਾਜ, ਮੈਂ ਤੁਹਾਨੂੰ ਇਹ ਕਹਾਣੀਆਂ ਤਾਂ ਹੀ ਸੁਣਾ ਰਹੀ ਸੀ ਕਿ ਹਰ ਔਰਤ ਇੱਕੋ ਜਿਹੀ ਨਹੀਂ ਹੁੰਦੀ, ਹਰ ਔਰਤ ਮਾੜੀ ਨਹੀਂ ਹੁੰਦੀ। ਬੇਸ਼ੱਕ ਤੁਹਾਡੀ ਔਰਤ ਨੇ ਤੁਹਾਡੇ ਨਾਲ ਮਾੜਾ ਕਰਤਾ, ਪਰ ਜਿਹੜੀਆਂ ਉਸ ਤੋਂ ਬਾਅਦ ਤੁਸੀਂ 100 ਲੜਕੀਆਂ ਦੇ ਕਤਲ ਕਰ ਦਿੱਤੇ, ਉਹ ਸਾਰੀਆਂ ਮਾੜੀਆਂ ਤਾਂ ਨਹੀਂ ਸਨ। ਤਾਂ ਰਾਜੇ ਨੂੰ ਇਹ ਗੱਲ ਬਹੁਤ ਮਹਿਸੂਸ ਹੁੰਦੀ ਆ ਤੇ ਉਹ ਆਪਦੇ ਕਮਰੇ ਵਿੱਚ ਲੱਗੀ ਆਪਣੀ ਉਸ ਬੇਵਫਾ ਪਤਨੀ ਦੀ ਤਸਵੀਰ ਵੱਲ ਵੇਖਦਾ ਹੈ। ਤੇ ਉਹ ਰਾਣੀ ਕਹਿੰਦੀ ਆ ਕਿ ਮਹਾਰਾਜ, ਤੁਹਾਨੂੰ ਇਹ ਤਸਵੀਰ ਲਾਹ ਕੇ ਸੁੱਟ ਦੇਣੀ ਚਾਹੀਦੀ ਆ। ਜਿੰਨਾ ਚਿਰ ਤੁਸੀਂ ਇਹ ਤਸਵੀਰ ਵੱਲ ਵੇਖਦੇ ਰਹੋਗੇ, ਤੁਹਾਨੂੰ ਇਹਦੀ ਬੇਵਫਾਈ ਕਦੇ ਅੱਗੇ ਨਹੀਂ ਵਧਣ ਦਊਗੀ ਤੇ ਕਦੇ ਵੀ ਤੁਹਾਨੂੰ ਕੋਈ ਔਰਤ ਸਹੀ ਨਹੀਂ ਲੱਗੂਗੀ, ਕਿਉਂਕਿ ਜਿਸ ਚੀਜ਼ ਵਿੱਚ ਤੁਸੀਂ ਘਿਰ ਚੁੱਕੇ ਹੋ, ਤੁਸੀਂ ਇਸ ਤੋਂ ਬਾਹਰ ਨਹੀਂ ਜਾ ਸਕੋਗੇ। ਤੇ ਰਾਜਾ ਉਸ ਟਾਈਮ ਹੀ ਆਪਦੇ ਕਰਿੰਦਿਆਂ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਕਿ ਇਹ ਤਸਵੀਰ ਨੂੰ ਲਾਹ ਕੇ ਦੂਰ ਕਿਤੇ ਤੋੜ ਸੁੱਟ ਕੇ ਆਓ। ਤਾਂ ਉਹ ਤਸਵੀਰ ਲੁਹਾ ਦਿੰਦਾ। ਤਾਂ ਉਹ ਸਵੇਰ ਹੁੰਦੀ ਆ ਤਾਂ ਉਹ ਰਾਣੀ ਕਹਿੰਦੀ ਆ, ਉਹਦੇ ਚਰਨਾਂ 'ਚ ਖੜੀ ਹੋ ਕੇ ਕਹਿੰਦੀ ਆ ਕਿ ਮਹਾਰਾਜ, ਹੁਣ ਮੈਂ ਚਾਹੁੰਦੀ ਆ ਕਿ ਤੁਸੀਂ ਮੈਨੂੰ ਜਲਾਦਾਂ ਤੋਂ ਨਹੀਂ, ਆਪਣੇ ਹੱਥੀਂ ਕਤਲ ਕਰੋ, ਕਿਉਂਕਿ ਇਹ ਮੇਰੀ ਅੰਦਰੂਨੀ ਇੱਛਾ ਹੈ ਕਿ ਮੈਂ ਜਿਸ ਮਰਦ ਨਾਲ ਵਿਆਹ ਕੀਤਾ, ਉਹਨੇ ਮੈਨੂੰ ਆਪਣੀ ਇੱਛਾ ਨਾਲ ਹੱਥੀਂ ਮਾਰਿਆ, ਮੈਂ ਇਸੇ 'ਚ ਹੀ ਖੁਸ਼ ਹਾਂ। ਲੇਕਿਨ ਰਾਜਾ ਉਸਦੇ ਹੱਥ ਫੜ ਕੇ ਕਹਿੰਦਾ ਕਿ ਨਹੀਂ ਰਾਣੀ, ਮੈਂ ਤੈਨੂੰ 2 ਦਿਨਾਂ ਵਿੱਚ ਇੰਨਾ ਜ਼ਿਆਦਾ ਪਰਖ ਚੁੱਕਾ, ਤੂੰ ਮੇਰੀ ਬੰਦ ਬੁੱਧੀ ਨੂੰ ਜਿੰਦਾ ਕੀਤਾ ਹੈ, ਤੂੰ ਮੇਰੇ ਦਿਮਾਗ ਨੂੰ ਜਿਉਂਦਾ ਕੀਤਾ ਹੈ, ਅੰਦਰਲੇ ਮਰ ਚੁੱਕੇ ਇਨਸਾਨ ਨੂੰ ਜਿਉਂਦਾ ਕੀਤਾ ਹੈ। ਅੱਜ ਮੈਂ ਸਮਝ ਗਿਆ ਕਿ ਹਰ ਔਰਤ ਮਾੜੀ ਨਹੀਂ ਹੁੰਦੀ, ਕਿਉਂਕਿ ਇੱਕ ਮਾੜੀ ਔਰਤ ਕਈ ਹਜ਼ਾਰਾਂ ਲੱਖਾਂ ਔਰਤਾਂ ਨੂੰ ਬੁਰਾ ਕਲੰਕ ਲਵਾ ਜਾਂਦੀ ਆ, ਜਿਹੜਾ ਕਿ ਮੇਰੇ ਅੱਖਾਂ 'ਤੇ ਇੱਕ ਨਕਾਬ ਪਰਦਾ ਪਿਆ ਹੋਇਆ ਸੀ ਔਰਤਾਂ ਪ੍ਰਤੀ, ਇਹ ਅੱਜ ਤੂੰ ਲਾਹਿਆ। ਅੱਜ ਤੋਂ ਤੂੰ ਮੇਰੀ ਰਾਣੀ ਆ ਤੇ ਮੈਨੂੰ ਇਹ ਵੀ ਪਤਾ ਹੈ ਕਿ ਤੂੰ ਮੇਰੇ ਲਈ ਹਮੇਸ਼ਾ ਵਫਾਦਾਰ ਰਹੇਂਗੀ, ਕਿਉਂਕਿ ਤੈਨੂੰ ਆਪਣੀ ਮੌਤ ਨਾਲੋਂ ਜ਼ਿਆਦਾ ਮੇਰੀ ਜ਼ਿੰਦਗੀ ਦੀ ਪਰਵਾਹ ਸੀ, ਤੇ ਨਹੀਂ ਤਾਂ ਮੈਂ ਚਾਹੁੰਦਾ ਤਾਂ ਤੈਨੂੰ ਕੱਲ੍ਹ ਮਰਵਾ ਵੀ ਸਕਦਾ ਸੀ, ਲੇਕਿਨ ਤੂੰ ਮੇਰੀ ਜ਼ਿੰਦਗੀ ਬਚਾਉਣ ਦੇ ਲਈ ਆਪਣੀ ਜ਼ਿੰਦਗੀ ਨਾਲ ਖੇਡੀ। ਇਸੇ ਲਈ ਮੈਂ ਤੈਨੂੰ ਜ਼ਿੰਦਗੀ ਵਿੱਚੋਂ ਜਾਣਾ ਨਹੀਂ ਦੇਣ ਚਾਹੁੰਦਾ ਤੇ ਮੈਂ ਚਾਹੁੰਦਾ ਹਾਂ ਕਿ ਤੂੰ ਇੱਕ ਮੇਰੀ ਚੰਗੀ ਪਤਨੀ ਬਣ ਕੇ ਸਾਰੀ ਉਮਰ ਮੇਰੇ ਨਾਲ ਚੱਲੇ। ਤਾਂ ਇਸੇ ਲਈ ਇੱਕ ਰਾਜ ਭਾਗ ਵਿੱਚ, ਰਾਜ ਮਹਿਲ ਵਿੱਚ ਜਸ਼ਨ ਰੱਖੇ ਜਾਂਦੇ ਨੇ ਕਿ ਅੱਜ ਤੋਂ ਇਹ ਰਾਣੀ ਮੇਰੀ ਪੱਕੀ ਰਾਣੀ ਹੋਏਗੀ, ਇਸ ਨੂੰ ਕਦੇ ਵੀ ਮਾਰਿਆ ਨਹੀਂ ਜਾਏਗਾ ਤੇ ਰਾਜਾ ਅੱਜ ਤੋਂ ਬਾਅਦ ਕਿਸੇ ਵੀ ਔਰਤ ਦਾ, ਕਿਸੇ ਵੀ ਲੜਕੀ ਦਾ ਕਤਲ ਨਹੀਂ ਕਰਵਾਏਗਾ, ਕਿਉਂਕਿ ਰਾਜਾ ਇਸ ਟਾਈਮ ਬੜਾ ਖੁਸ਼ ਸੀ, ਉਸ ਦੀ ਪਰਜਾ ਵੀ ਖੁਸ਼ ਸੀ। ਇਹ ਕਹਾਣੀ ਦਾ ਮੈਸੇਜ ਇਹੀ ਸੀ ਕਿ ਹਰ ਔਰਤ ਬੁਰੀ ਨਹੀਂ ਹੁੰਦੀ ਤੇ ਹਰ ਔਰਤ ਚੰਗੀ ਵੀ ਨਹੀਂ ਹੁੰਦੀ, ਪਰ 100 ਦੇ ਵਿੱਚੋਂ ਇੱਕ ਔਰਤ 99 ਔਰਤਾਂ ਨੂੰ ਅਜਿਹਾ ਕਲੰਕ ਲਵਾਉਂਦੀ ਹੈ ਕਿ ਉਹਨਾਂ ਤੋਂ ਵੀ ਉਸ ਦੀ ਆਜ਼ਾਦੀ ਖੋਹੀ ਜਾਂਦੀ ਆ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਸ਼ੇਅਰ ਜ਼ਰੂਰ ਕਰਿਓ ਜੇ ਪਸੰਦ ਆਈ ਤਾਂ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਅੱਗੇ ਵੀ ਕਿਸੇ ਨਾਲ ਕਹਾਣੀ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਹਾਣੀ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ ਜੀ।